ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਇੱਕ ਸੀਰੀਜ਼ ਦੇ ਤਹਿਤ ਤੁਹਾਡੇ ਨਾਲ ਉਹਨਾਂ ਲੋਕਾਂ ਦੀਆਂ ਵੀਡੀਓਜ਼ ਸ਼ੇਅਰ ਕਰ ਰਹੇ ਹਾਂ ਜਿਨ੍ਹਾਂ ਦੇ ਨਾਲ ਆਮ ਤੌਰ ਤੇ ਜੋ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਧੱਕੇ ਹੋਏ ਨੇ, ਜਿਹੜੇ ਕਿ ਤੁਹਾਨੂੰ ਵੀ ਜਿੱਥੇ ਸੋਚਣ ਦੇ ਲਈ ਮਜਬੂਰ ਕਰ ਦੇਣਗੇ, ਉੱਥੇ ਤੁਹਾਡੀ ਅੱਖ ਨੂੰ ਵੀ ਨਮ ਕਰ ਦੇਣਗੇ ਕਿ ਕਿਸ ਤਰ੍ਹਾਂ ਦਾ ਤੇ ਕੀ ਕੁਝ ਦੁਨੀਆ ਦੇ ਵਿੱਚ ਚੱਲ ਰਿਹਾ ਹੈ। ਕਿਉਂਕਿ ਦੁਨੀਆ ਦੇ ਵਿੱਚ ਜੋ ਇਹ ਕੁਝ ਸਾਹਮਣੇ ਆ ਰਿਹਾ ਹੈ, ਇਹ ਆਮ ਤੌਰ ਤੇ ਕਈ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ, ਪਰ ਕਈ ਵੀਰ ਅਜਿਹੇ ਨੇ ਜੋ ਕਿ ਇਹਨਾਂ ਲੋਕਾਂ ਦੀ ਮਦਦ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਵੀਰ ਸਤਪਾਲ ਸਿੰਘ ਖਰੋੜ, ਜਿਨ੍ਹਾਂ ਨੂੰ ਕਿ ਤੁਸੀਂ ਪਾਲ ਖਰੋੜ ਦੇ ਨਾਮ ਨਾਲ ਵੀ ਜਾਣਦੇ ਹੋ, ਜਿਹੜੇ ਕਿ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਪਟਿਆਲਾ ਤੋਂ ਉਹਨਾਂ ਬੇਸਹਾਰਿਆਂ ਦੀ ਮਦਦ ਕਰਦੇ ਨੇ ਜਿਨ੍ਹਾਂ ਨੂੰ ਕਿ ਦੁਨੀਆ ਦਰਕਾਰ ਚੁੱਕੀ ਹੁੰਦੀ ਹੈ ਅਤੇ ਕਈਆਂ ਤੋਂ ਆਪਣੇ ਵੀ ਪਾਸਾ ਵੱਟ ਚੁੱਕੇ ਹੁੰਦੇ ਹਨ। ਤੇ ਕਈ ਲੋਕ ਅਜਿਹੇ ਜਿਨ੍ਹਾਂ ਦੇ ਨਾਲ ਪਸ਼ੂਆਂ ਤੋਂ, ਜਾਨਵਰਾਂ ਤੋਂ ਭੈੜਾ ਸਲੂਕ ਹੋ ਰਿਹਾ ਹੁੰਦਾ, ਤੇ ਕਈ ਲੋਕ ਉਹ ਹੁੰਦੇ ਨੇ ਜਿਨ੍ਹਾਂ ਦਾ ਹੱਕ ਤੱਕ ਲੋਕ ਦੱਬ ਜਾਂਦੇ ਨੇ। ਉਹ ਲੋਕ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਹੈ, ਪਰ ਫਿਰ ਵੀ ਅਜਿਹੇ ਗਰੀਬਾਂ ਦਾ ਹੱਕ ਦੱਬ ਜਾਂਦੇ ਨੇ, ਤਾਂ ਇਹ ਵੀਰ ਉਹਨਾਂ ਦਾ ਹੱਕ ਵੀ ਦਿਵਾਉਂਦੇ ਨੇ ਤੇ ਉਹਨਾਂ ਨੂੰ ਰੈਸਕਿਊ ਵੀ ਕਰਦੇ ਨੇ, ਉਹਨਾਂ ਨੂੰ ਉਸ ਨਰਕ ਭਰੀ ਜ਼ਿੰਦਗੀ ਚੋਂ ਵੀ ਕੱਢਦੇ ਨੇ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਅੱਜ ਦੇ ਖਾਸ ਅਪਡੇਟ ਨਾਲ ਤੁਹਾਨੂੰ ਲੈ ਚੱਲਦੇ ਹਾਂ। ਹੋਰ ਤਾਜ਼ਾ ਖਬਰਾਂ ਅਤੇ ਇਸ ਤਰ੍ਹਾਂ ਦੀ ਵੀਡੀਓਜ਼ ਦੇ ਲਈ Unlimited Gyan ਨੂੰ ਹੁਣੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਆਲ ਤੇ ਸਿਲੈਕਟ ਕਰ ਲੈਣਾ।
ਨਹੀਂ ਖਾਸਾ ਮੇਰੀ ਮਾਂ ਕੱਲੀ ਹੈ ਬੁੱਢੀ, ਮੈਨੂੰ ਡੀਕਦੀ ਹੋਣੀ ਚਰੀ। ਡਰ ਲੱਗਦਾ ਮੈਨੂੰ, ਲੱਗਦਾ ਇਹ ਮਾਰ ਦੂਗਾ ਮੈਨੂੰ ਜਾਨੂ। ਮੈਨੂੰ ਦੇਖਣਾ ਹੀ ਬੁਰਾ ਡਰਾਉਣਾ ਲੱਗਦਾ ਸਾਲਾ, ਬੜਾ ਹੀ ਮਾੜਾ ਲੱਗਦਾ ਉਹਦਾ ਦੇਖਣ ਨੂੰ।
ਇਹਨੂੰ ਬੱਖੀਆਂ 'ਚ ਲੱਤਾਂ ਪੈਂਦੀਆਂ ਸਿੱਧੇ, ਜੇ ਗੋਲੀ ਬੰਦੂਕ ਜਾਂ ਨਹੀਂ ਚੱਲਦੀ, ਐ ਐਂ ਚੱਲਦੀ ਜੀ।
ਆਏ ਹਾਏ, ਹੋਰ ਬੱਖੀਆਂ ਤੇ ਲੱਤ ਮਾਰਦੇ
ਹਾਂ,
ਮਾਰਦਾ ਨਾ ਲੱਤਾਂ ਪੂਰੀਆਂ ਮਾਰਦਾ ਥਾ ਲੱਤਾਂ, ਲੱਤਾਂ ਮਾਰਦਾ ਥਾ, ਇੱਥੇ ਮਾਰਦਾ ਥਾ।
ਹੈ ਵੀਰੇ? ਦੇਖੇ ਮੁੰਡੇ ਕਿੱਥੇ ਮਾਰਦੇ ਤੇ ਲੱਤ?
ਰਾਤ ਨੂੰ ਡੰਡਾ ਰੱਖਿਆ ਐਡਾ ਮੋਟਾ, ਉਦਾਂ ਹੀ ਕੰਮ ਨਹੀਂ ਕਰਦਾ ਇਹ।
ਕਾਤੋਂ ਮਾਰ ਕਾਤੋਂ ਮਾਰਦਾ ਸੀ? ਜੇ ਕੰਮ ਇੰਨਾ ਕਰਾਇਆ ਫਿਰ ਉਹਦੀ ਮਿਹਨਤ ਤਾਂ ਤੇਰੀ ਬਣਦੀ ਹੈ ਹੁਣ।
ਫਿਰ ਕੁੱਟਦਾ ਵੀ ਹੈ ਥਾ।
ਤੂੰ ਪੈਸੇ ਮੰਗ ਕਾਹਦੇ ਰਿਹਾ? ਆਪਦੀ ਆਪਦੀ ਹੀ ਮੰਗ ਰਿਹਾ।
ਮੈਂ ਆਪਣੇ ਕੱਪ ਘਰਾਂ ਨੂੰ ਆਪਣੀ ਮਾਂ ਨੂੰ ਦਊਂਗਾ, ਜਿਹੜੀ ਬੁੜੀ ਮਾਂ ਨੇ ਮੈਨੂੰ ਘੱਲਿਆ ਥਾ ਉੱਤੇ ਤੇ ਮੈਨੂੰ ਪੈਸੇ ਲਿਆ ਕਮਾ ਕੇ।
ਹਾਂ ਹੂੰ ਬਿਲਕੁਲ
ਹਾਂ, ਤਾਂ ਤੇਰਾ ਕੁਛ ਹਿੱਲਾ ਪਾਣੀ ਕਰੂੰਗੀ ਮੈਂ।
ਬਿਲਕੁਲ।
ਹਾਂ, ਜ਼ੋਰ ਲਾ ਲਿਆ ਸਾਰੇ ਪਿੰਡ ਨੇ, ਕਹਿੰਦਾ ਇਹਨੂੰ ਨਾ ਕੁੱਟਿਆ ਕਰ, ਪਰ ਇਹ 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 ਬੰਦਾ ਇਹੋ ਜਿਹਾ ਰਾਖਸ਼ ਬੰਦਾ ਹੈ, ਕਿਸੇ ਦੀ ਸੁਣਦਾ ਨਹੀਂ ਹੈ।
ਹੂੰ
ਸਾਰਿਆਂ ਨਾਲ ਸਾਰਿਆਂ ਨਾਲ ਸਾਰਿਆਂ ਨਾਲ ਇਹਦਾ ਵਿਰੋਧ ਹੈ।
ਆ ਤੁਸੀਂ ਸਾਹਮਣੇ ਨਾਮ ਬੋਲਿਓ ਕੋਈ ਨਾ, ਸਿਰ ਮਾਰ ਦੋ, ਮੈਂ ਇੱਥੇ ਹੀ ਸਮਝ ਜੂ। ਸੱਚ ਹੈ ਜੀ ਗੱਲ? ਸੱਚ ਆ ਜੀ। ਅੱਛਾ
ਹਾਂ, ਕਹਿੰਦਾ ਸਾਰਿਆਂ ਨਾਲ ਇਹਦਾ ਵਿਰੋਧ ਹੈ, ਸਾਰੇ ਬੰਦਿਆਂ ਨਾਲ।
ਹਾਂਜੀ, ਕੋਈ ਦਿੱਕਤ।
ਨਹੀਂ, ਇਹ ਤਾਂ ਦੇਖੋ ਸਾਰੇ ਪਿੰਡ ਨੂੰ ਪਤਾ ਹੀ, ਕੁੱਟ ਮਾਰ ਤਾਂ ਵਿਚਾਰ ਨੂੰ ਪੈਂਦੀ ਉਹਦੀ। ਮਾੜੀ ਮੋਟੀ ਗਲਤੀ ਹੁੰਦੀ ਤਾਂ ਵੀ ਦੇ ਤੇਰੇ ਦੀ ਲੈ ਤੇਰੇ ਦੀ।
ਅੱਛਾ
ਮੁੰਡਾ ਵੀ ਕੁੱਟਦਾ ਤਾ, ਉਹ ਵੀ ਚੱਲ ਗਿਆ ਹੁਣ ਇੱਥੇ ਤੇ।
ਅੱਛਾ, ਜਿਹੜਾ ਬਾਹਰ ਵਗ ਗਿਆ ਉਹ ਕਿੱਥੇ ਵਗ ਗਿਆ?
ਹਾਂ, ਖੋਰੇ ਕਿੱਥੇ ਗਿਆ ਜੀ, ਮੈਨੂੰ ਪਤਾ ਹੀ ਨਹੀਂ।
ਦੇਖੋ, ਕਹਿੰਦਾ ਮੁੰਡੇ ਨੇ ਕੀ ਮਾਰਿਆ ਸੀ ਤੇਰੇ?
ਮੁੱਕੀਆਂ ਮਾਰਦਾ ਤਾ, ਡੰਡੇ ਮਾਰਦਾ ਤਾ ਪਹਿਲਾਂ ਇੱਥੇ।
ਸੱਚ ਗੱਲ ਹੈ ਇਹ?
ਹਾਂਜੀ, ਸੱਚ ਹੈ ਉਹ।
ਤੁਸੀਂ ਕਿਸ ਪਰਿਵਾਰ ਨਾਲ ਸੰਬੰਧਿਤ ਹੋ? ਹਿੰਦੂ ਪਰਿਵਾਰ ਨਾਲ ਸੰਬੰਧਿਤ ਹੋ ਨਾ?
ਹਾਂ,
ਗੀਤਾ ਜੀ ਦੀ ਸਹੁੰ ਖਾ ਕੇ ਕਹਿ ਰਹੇ ਹੋ, ਝੂਠ ਤਾਂ ਨਹੀਂ ਬੋਲ ਰਹੇ?
ਹਾਂਜੀ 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 ਹਾਂਜੀ।
ਝੂਠ ਤਾਂ ਨਹੀਂ ਬੋਲ ਰਹੇ ਮੁੱਕਿਆਂ ਵਾਲੀ ਗੱਲ?
ਨਾ, ਮੈਂ ਤਾਂ ਵਾਹਿਗੁਰੂ ਦੇ ਨਾਲ ਸੰਬੰਧ ਹੈ।
ਆਏ ਹਾਏ, ਚੰਗਾ, ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੱਚ ਦੱਸਣਾ, ਝੂਠ ਤਾਂ ਨਹੀਂ ਬੋਲ ਰਹੇ ਮੁੱਕਿਆਂ ਵਾਲੇ?
ਹਾਂ ਹਾਂ, ਉਹ ਉਹ ਕਰਕੇ ਦਿਖਾਤਾ ਉਹਨੇ।
ਹਾਂ, ਕਿੱਥੇ ਗੱਲ ਬੋਲ ਰਿਹਾ ਕਿ ਹਾਂ।
ਹਾਂ, ਬਾਬੇ ਨਾਨਕ ਨੇ ਕਰਕੇ ਦਿਖਾਤਾ। ਮੈਂ ਰੋਂਦਾ ਥਾ ਰੋਜ਼, ਮੇਰਾ ਖਹਿੜਾ ਛਡਾ ਦੇ, ਛਡਾਤਾ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਟਾਈਮ ਅਸੀਂ ਕਿਹੜਾ ਪਿੰਡ ਆ ਜੀ?
ਛਲੇੜੀ ਕਲਾ ਜੀ,
ਸ਼ਲੇੜੀ ਕਲਾਂ ਪਿੰਡ 'ਚ ਖੜੇ ਆ ਜੀ, ਜ਼ਿਲ੍ਹਾ ਜੀ
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਆ ਜੀ। ਜੀ ਜੀ ਇੱਕ ਮਿੰਟ ਬਾਪੂ ਜੀ, ਬਸ ਇੱਕ ਮਿੰਟ ਦਿਓ ਜੀ। ਔਰ ਅਸੀਂ ਨਾ ਜੀ ਉਰੇ ਨਗਰ ਸਾਰਾ ਖੜਾ ਸਾਡੀ ਮਦਦ ਕਰਨ ਲਈ। ਔਰ ਇਹ ਜਿਹੜਾ ਵੀਰ ਆ ਪਿਛਲੇ ਅੱਠ ਤੋਂ ਦਸ ਸਾਲ ਤੋਂ ਪਿੰਡ ਦੇ ਵਿੱਚ ਉਰੇ ਮਜ਼ਦੂਰੀ ਆਪਣੀ ਕਰਦਾ ਸੀ, ਮਿਹਨਤ ਮਜ਼ਦੂਰੀ, ਜ਼ਿਮੀਂਦਾਰ ਪਰਿਵਾਰ ਦੇ ਘਰੇ ਜੀ। ਅਸੀਂ ਉਹ ਬਾਈ ਜੀ ਚਲੋ ਨਹੀਂ ਤੁਹਾਡੇ ਸਾਹਮਣੇ ਹਲੇ ਕਰ ਰਹੇ ਬਾਈ, ਪਰ ਹੁਣ ਜਿਹੜੀ ਅਸੀਂ ਤੁਹਾਡੇ ਤੋਂ ਰਾਇ ਲੈਣਾ ਚਾਹੁੰਦੇ ਹਾਂ ਸਾਰੀ ਸੰਗਤ ਤੋਂ, ਕਿਉਂਕਿ ਸੰਗਤ ਵੱਡੀ ਹੁੰਦੀ ਆ, ਇੱਥੇ ਵੀ ਸਾਰਾ ਨਗਰ ਖੜਾ, ਸਾਰਾ ਫੈਸਲਾ ਸਹੀ ਕਰਨਾ ਚਾਹੀਦਾ। ਜਿਹੜਾ ਇਹ ਵੀਰ ਆ ਜੀ, ਇਹ ਵੀਰ ਦੀ ਅੱਠ ਤੋਂ ਦਸ ਸਾਲ ਇਹਨੇ ਵੀਰ ਨੇ ਉਰੇ ਮਿਹਨਤ ਕਰੀ ਆ ਜੀ। ਇਹਦੀ ਜਿਹੜੀ ਮਿਹਨਤ ਆ, ਇਹ ਮਿਹਨਤ ਉਸ ਪਰਿਵਾਰ ਤੋਂ ਮੰਗਦਾ, ਪਰ ਉਹ ਪਰਿਵਾਰ ਕਹਿੰਦਾ ਵੀ ਅਸੀਂ ਡੇਢ ਲੱਖ ਰੁਪਏ ਦੇਣ ਨੂੰ ਤਿਆਰ ਆ।
ਡੇਢ ਲੱਖ ਰੁਪਏ ਨਾਲ ਕਿਆ ਬਣਨਾ ਮੇਰਾ?
ਕਿੰਨੇ ਸਾਲ ਕੰਮ ਕੀਤਾ ਤੁਸੀਂ?
ਦਸ ਸਾਲ।
ਕੀ ਕੀ ਕੰਮ ਕਰਦੇ ਰਹੇ ਘਰੇ?
ਡੰਗਰਾਂ ਦਾ ਪੱਠੇ ਪੁੱਠੇ ਵੱਢਣੇ ਸਾਰੇ, ਚਾਰ ਪੰਜ ਡੰਗਰ ਹੈ।
ਕਿੰਨੇ ਡੰਗਰ ਨੇ? ਓਕੇ, ਹੁਣ ਕਿੱਥੇ ਖੜੀ ਹੈ ਗੱਲ ਜੀ ਅੱਗੇ ਜੀ ਸਰਪੰਚ ਸਾਹਿਬ?
ਹੁਣ ਇਹ ਕਹਿੰਦਾ ਮੈਂ ਡੇਢ ਚ ਚਲੋ ਆਏ ਆ ਵੀ ਸਾਨੂੰ ਆਪਣਾ ਜੱਟ ਗਰੀਬ ਆ ਵਿਚਾਰਾ, ਉਹ ਕਹਿ ਰਿਹਾ ਸੀ ਵੀ ਮੈਂ ਹੱਥ ਬੰਨ੍ਹ ਕੇ ਡੇਢ ਦੇ ਸਕਦਾ, ਤੇ ਉੱਤੇ ਦੇ ਨਹੀਂ ਸਕਦਾ, ਮੇਰੇ ਕੋਲੇ ਹੈ ਨਹੀਂ।
ਹੁਣ ਖੜੇ ਡੇਢ ਰੂਟ ਲੱਖ ਨੂੰ। ਨਾ ਨਾ ਡੇਢ ਨਾਲ, ਡੇਢ ਲੱਖ ਨਾਲ ਨਹੀਂ ਮੰਨ।
ਹੁਣ ਇਹ ਬੰਦਾ ਕਹਿੰਦਾ ਵੀ ਮੈਂ ਅੱਠ ਸਾਲ ਹੋ ਗਏ ਮਿਹਨਤ ਕੀਤੀ ਆ, ਤਾਂ ਮੈਨੂੰ ਮਿਹਨਤ ਦਾ ਹੱਕ ਮਿਲਿਆ ਜਾਵੇ।
ਮੈਂ ਮਿਹਨਤ ਕੀਤੀ ਹੈ ਯਾਰ, ਸਾਰੇ ਦੇਖਦੇ ਆ, ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਮਿਹਨਤ ਕਰਦਾ ਕਿ ਨਹੀਂ।
ਬਈ ਕੀਤੀ ਹੈ ਮਿਹਨਤ ਬੰਦੇ ਨੇ ਵੀਰੇ,
ਕਰੀਆ ਜੀ, ਕਰੀਆ, ਮਿਹਨਤ ਕਰੀਆ।
ਭਾਵੇਂ ਜੋ ਪਤਾ ਪਤਾ ਇਹਨਾਂ ਨੂੰ, ਸਾਰਿਆਂ ਨੂੰ ਪਤਾ
ਕਰੀ ਹੈ ਨਾ ਜੀ ਬਾਪੂ ਜੀ? ਸਾਰਾ ਨਗਰ ਖੜਾ ਜੀ, ਮਿਹਨਤ ਕੀਤੀ ਹੈ ਨਾ ਜੀ, ਫ੍ਰੀ ਤਾਂ ਨਹੀਂ ਪੈਸੇ ਮੰਗਦਾ ਜੀ।
ਕੀਤੀ ਆ ਕਿ ਨਹੀਂ।
ਨਾ ਬਿਲਕੁਲ
ਫਿਰ ਵੀਰੇ ਸਾਡਾ ਵੀ ਜ਼ਮੀਰ ਨਹੀਂ ਇਜਾਜ਼ਤ ਦਿੰਦਾ ਵੀ ਅਸੀਂ ਇਹਨੂੰ ਡੇਢ ਲੱਖ ਦੇ ਕੇ ਘਰੇ ਲੈ ਜਾਈਏ ਜੀ।
ਫਰੀ ਨਹੀਂ ਮੰਗਦੇ। ਹਾਂ, ਜਿੰਨੇ
ਨਹੀਂ ਨਹੀਂ ਨਹੀਂ।
ਅਸੀਂ ਇਹਦੇ ਨਾਲ ਤਾਂ ਆਪ ਇਕੱਠੇ ਕਰਕੇ ਇਹਨੂੰ ਦੇ ਦਾਂਗੇ।
ਮੇਰਾ ਮਿਹਨਤ ਬਣਦੀ ਯਾਰੀ ਦੋ।
ਫਿਰ ਉਹ ਬਾਈ ਨੂੰ ਕੋਈ ਹੋਰ ਤਾਂ ਸਹੂਲਤ ਦੇ ਦੇਵੇ ਨਾ ਜੀ। ਡੇਢ ਲੱਖ ਤਾਂ ਕੁਝ ਵੀ ਨਹੀਂ, ਡੇਢ ਲੱਖ ਤਾਂ ਸਾਢੇ ਤੇਰਾਂ ਸੌ ਰੁਪਇਆ ਮਹੀਨਾ ਤੇ ਬਣੀ ਦਿਹਾੜੀ, ਅਸੀਂ ਕੱਢ ਕੇ ਦੇਖਿਆ ਜੀ, ਸਾਢੇ ਤੇਰਾਂ ਸੌ ਰੁਪਇਆ ਦਿਹਾੜੀ।
ਜੋ ਉਹਦਾ ਜੋ ਉਹਦਾ ਹੱਕ ਬਣਦਾ ਉਹਨੂੰ ਦਿੱਤਾ ਜਾਵੇ।
ਹੁਣ ਤੁਸੀਂ ਸਾਰੇ ਮਜ਼ਦੂਰੀ ਕਰਦੇ ਹੋ ਜੀ, ਉਹ ਵੀ ਸਾਡਾ ਸਾਡਾ ਆਪਣਾ ਭਰਾ ਨੇ, ਤੁਸੀਂ ਪੰਜਾਬੀ ਭਰਾ ਸਾਡੇ ਆਪਣੇ ਭਰਾ ਹੋ ਜੀ। ਪਰ ਹੁਣ ਆਪਾਂ ਗਰੀਬ ਨਾਲ ਵੀ ਧੱਕਾ ਨਹੀਂ ਕਰਨ ਦਿੰਦੇ ਜੀ, ਕਿਉਂਕਿ ਆਪਾਂ ਤਾਂ ਲੋਕਾਂ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ ਉਹ ਯਾਦ ਕਰੀਏ, ਲੋਕਾਂ ਨੂੰ ਗਰੀਬ ਜਿਹੜਾ ਇਨਸਾਫ ਦਿਵਾਇਆ ਜਾਂਦਾ ਸੀ, ਆਪਾਂ ਉਹਨਾਂ ਦੇ ਵਾਰਸ ਹਾਂ, ਇਸ ਕਰਕੇ ਉਹਨਾਂ ਨੂੰ ਇਨਸਾਫ ਦਿਵਾਉਣਾ ਆਪਾਂ ਨੇ। ਸਾਡੀ ਉਹਨਾਂ ਨਾਲ ਕੋਈ ਰੰਜਿਸ਼ ਨਹੀਂ, ਦੁਸ਼ਮਣੀ ਨਹੀਂ ਵੀ ਉਹਨਾਂ ਨੂੰ ਕਹੀਏ ਵੀਹ ਲੱਖ ਰੁਪਏ ਦਿਓ ਉਹਨਾਂ ਨੂੰ। ਪਰ ਇਹ ਬੰਦਾ ਕਹਿੰਦਾ ਅਸੀਂ ਤਾਂ ਡੇਢ ਲੱਖ ਚ ਕਹਿਤਾ ਵੀ ਤੂੰ ਭਾਈ ਖੁਸ਼ ਆ ਡੇਢ ਲੱਖ ਚ, ਇਹ ਕਹਿੰਦਾ ਮੇਰਾ ਹਿਰਦਾ ਹੀ ਨਹੀਂ ਮੰਨਦਾ। ਮੈਂ ਦੱਸੋ ਅੱਗੇ ਤੋਂ ਪੁੱਛ ਲਓ, ਜੇ ਮੰਨਦਾ ਤਾਂ ਭਾਈ ਲੈ ਲੂਗਾ ਇਹ, ਜਿੰਨੇ ਚ ਮੰਨਦਾ ਬਾਈ ਉਹਨੇ ਮਨਾ ਲੈਣਾ, ਜਾਂ ਫਿਰ ਸੰਗਤ ਸਾਹਮਣੇ ਆ ਕੇ ਕਹਿ ਦੇਣਾ ਵੀ ਅਸੀਂ ਤਾਂ ਭਾਈ ਦੇ ਨਹੀਂ ਸਕਦੇ ਪੈਸੇ, ਫਿਰ ਅਗਲਾ ਫੈਸਲਾ ਸੰਗਤ ਕਰੂਗੀ ਜੀ।
ਨਾ ਨਾ, ਮੈਂ ਮਿਹਨਤ ਕੀਤੀ ਹੈ ਕੋਈ।
ਫਿਰ ਕੁਛ ਤਾਂ ਕਰਨ ਨਾਲ ਤਾਂ ਬਾਈ ਵੀਡੀਓ ਤੇ ਨਹੀਂ ਆਉਣਾ ਚਾਹੁੰਦੇ, ਠੀਕ ਆ, ਉਹਨਾਂ ਨੂੰ ਆਪਣੀ ਇੱਜ਼ਤ ਦੀ ਪ੍ਰੋਬਲਮ ਲੱਗਦਾ ਵੀ ਇਦਾਂ ਹੋ ਜੂ ਹਨਾ ਬਾਈ, ਉਹਨਾਂ ਨੂੰ ਪ੍ਰੋਬਲਮ ਹੋ ਸਕਦੀ ਆ, ਅਸੀਂ ਉਸ ਚੀਜ਼ ਨੂੰ ਮੰਨਦੇ ਹਾਂ ਜੀ ਵੀ ਉਹ ਵੀ ਚਲੋ ਉਹਨਾਂ ਦੀ ਵੀ ਜ਼ਿੰਦਗੀ ਆ, ਪਰਿਵਾਰ ਆ, ਰਿਸ਼ਤੇਦਾਰੀ ਆ, ਪਰ ਫਿਰ ਬਾਈ ਉਹਨਾਂ ਦੀ ਮਿਹਨਤ ਤਾਂ ਦੇ ਦੇਣਾ ਜੀ। ਚਲੋ ਵੀਡੀਓ ਤੋਂ ਪ੍ਰੋਬਲਮ ਸੀ, ਵੀਡੀਓ 'ਚ ਨਹੀਂ ਉਹਨਾਂ ਨੂੰ ਲੈ ਕੇ ਆਉਂਦੇ ਜੀ, ਸਾਡੀ ਇਹ ਤੁਹਾਡੇ ਨਾਲ ਵਾਅਦਾ ਜੀ, ਉਹਨਾਂ ਦੀ ਵੀਡੀਓ ਕਿਤੇ ਡਿਸਕਲੋਜ਼ ਨਹੀਂ ਕਰਦੇ ਉਹਦਾ ਚਿਹਰਾ ਜੀ, ਪਰ ਫਿਰ ਉਹਨਾਂ ਦੀ ਮਿਹਨਤ ਤਾਂ ਦੇ ਦੇਣਾ ਜੀ। ਇੱਕ ਪਾਸੇ ਮਿਹਨਤ ਵੀ ਨਹੀਂ ਦਿੰਦੇ ਜੀ ਤੇ ਇੱਕ ਪਾਸੇ ਫਿਰ ਵੀਡੀਓ ਤੋਂ ਵੀ ਪ੍ਰੋਬਲਮ ਆ ਜੀ। ਫਿਰ ਹੁਣ ਅੱਗੇ ਤੁਸੀਂ ਦੱਸੋ, ਸਾਡਾ ਨਗਰ ਤੁਸੀਂ ਵੱਡੇ ਖੜੇ ਹੋ ਸੀ, ਕਿਵੇਂ ਇਸ ਚੀਜ਼ ਦਾ ਫੈਸਲਾ ਕਰੀਏ? ਕੋਈ ਸਲਾਹ ਤਾਂ ਦਿਓ ਸਾਨੂੰ ਜੀ, ਅਸੀਂ ਤਾਂ ਆਪਣੇ ਵੱਲੋਂ ਮਦਦ ਕਰ ਦਾਂਗੇ ਇਸ ਬਾਈ ਦੀ ਜੇ ਆਹ ਗੱਲ ਆ ਜੀ। ਪਰ ਉਹ ਬਾਈ ਕਹਿ ਤਾਂ ਦਵੇ ਆ ਕੇ ਮੈਂ ਤਾਂ ਦੇ ਨਹੀਂ ਸਕਦਾ ਭਾਈ। ਫਿਰ ਵੀਰੇ ਦੱਸ ਕੀ ਚੱਕਰ ਅੱਗੇ ਜੀ, ਕੀ ਚੀਜ਼ ਚਾਹੁੰਦੇ?
ਨਾ ਨਾ ਮਿਹਨਤ ਕੀਤੀ ਹੈ, ਮੈਂ ਸਾਰੇ ਪੈਸੇ ਲੈਣੇ ਆ।
ਕਿੰਨੇ ਪੈਸਿਆਂ 'ਚ ਤੁਸੀਂ ਮਿਹਨਤ ਮਜ਼ਦੂਰੀ ਦੀ ਗੱਲ ਕਰੀ ਸੀ ਬਾਈ ਨਾਲ?
ਮੈਂ ਛੇ ਹਜ਼ਾਰ ਕਰੀ ਦੀ ਆ, ਕਹਿੰਦਾ ਮੈਂ ਦਸ ਹਜ਼ਾਰ ਰੁਪਏ ਮਹੀਨੇ ਦਾ ਦਊਂਗਾ ਤੈਨੂੰ,
ਇਹ ਕਹਿੰਦਾ ਜੀ ਮੈਂ ਛੇ ਹਜ਼ਾਰ ਰੁਪਇਆ ਕਰਿਆ ਸੀ, ਉਹ ਬਾਈ ਕਹਿੰਦਾ ਵੀ ਤੂੰ ਮੇਰੇ ਪੱਠਿਆਂ ਦਾ ਤਾਂ ਕਰੇਂਗੀ ਕਰੇਂਗਾ, ਮੱਝਾਂ ਦਾ ਖੇਤਾਂ 'ਚ ਵੀ ਕੰਮ ਕਰੀ, ਮੈਂ ਤੈਨੂੰ ਦਸ ਹਜ਼ਾਰ ਦੂੰ। ਬਾਈ ਕਹਿੰਦਾ ਚਲੋ ਜੇ ਦਸ ਨਹੀਂ ਤਾਂ ਛੇ ਤੇ ਵੀ ਮੰਨ ਲਿਆ ਫਿਰ ਵੀ ਬਹੁਤ ਪੈਸੇ ਬਣਦੇ ਨੇ, ਪੰਜ ਛੇ ਲੱਖ ਰੁਪਏ ਬਣਦਾ ਜੀ।
ਦਸ ਹਜ਼ਾਰ ਦਊਂ।
ਪਰ ਉਹ ਬਾਈ ਡੇਢ ਲੱਖ ਰੁਪਏ ਦੇਣ ਨੂੰ ਤਿਆਰ ਨੇ, ਉਹ ਵੀ ਤਿੰਨ ਕਿਸ਼ਤਾਂ 'ਚ ਮੰਨ ਦਿੱਤੇ ਜੀ, ਦੁਬਾਰਾ ਮੰਨੇ ਨੇ ਬਾਈ ਕਹਿੰਦੇ ਇਕੱਠੇ ਦੇ ਦਾਂਗੇ। ਪਰ ਅਸੀਂ ਨਗਰ ਵਾਲੇ ਵੀਰਾਂ ਤੋਂ ਖੁਸ਼ ਹਾਂ, ਸਾਡੇ ਜਿਹੜਾ ਫੈਸਲਾ ਅਸੀਂ ਫੁੱਲ ਚੜਾਉਂਦੇ ਆ ਉਹਨਾਂ ਦੇ ਵੀ ਜੋ ਫੈਸਲਾ ਕਰਨਗੇ ਇਹਦੇ ਹੱਕ ਦਾ, ਜਿਹੜਾ ਗਰੀਬ ਬੰਦਾ ਹੱਕ ਹੀ ਮੰਗਦਾ, ਨਜਾਇਜ਼ ਨਹੀਂ ਮੰਗਦਾ ਜੀ। ਬਸ ਇੱਕ ਹੱਕ ਮੰਗ। ਜੇ ਆਪਣੇ ਪਿੰਡ ਦੇ ਬੱਚੇ ਦੇ ਕਿਸੇ ਦੇ ਹੋਰ ਕਿਤੇ ਪੈਸੇ ਫਸ ਗਏ, ਪੰਚਾਇਤ ਜਾਂਦੀ ਹੁੰਦੀ ਕਢਾਉਣ ਜੀ? ਜਾਂਦੀ ਹੈ ਨਾ ਜੀ। ਜੇ ਕਿਸੇ ਬੱਚੇ ਦੇ ਕੋਈ ਏਜੰਟ ਪੈਸੇ ਦੱਬ ਲਵੇ ਜੀ, ਪੰਚਾਇਤ ਜਾਂਦੀ ਹੈ ਨਾ ਕਢਾਉਣ ਜੀ? ਤੇ ਇਹ ਵੀ ਕਿਸੇ ਦਾ ਪੁੱਤ ਹੈ ਜੀ।
ਹੁਣ ਆਪਾਂ ਫੋਰਨ ਦੇ ਵਿੱਚ ਕੰਮ ਕਰਨ ਚੱਲੇ ਆ, ਇੱਥੇ ਜ਼ਮੀਨਾਂ ਗਹਿਣੇ ਕਰਕੇ ਜ਼ਮੀਨਾਂ ਵੇਚ ਕੇ ਜਾਂਦੇ ਆ। ਜੇਕਰ ਉੱਥੇ ਗੋਰਾ ਆਪਾਂ ਨੂੰ ਪੈਸੇ ਨਹੀਂ ਦੇਊਗਾ ਤਾਂ ਕਰਾਂਗੇ ਕੀ?
ਅੱਛਾ, ਐਂ ਦੱਸ ਕਿੰਨੇ ਲੈਣੇ ਹੋਰ?
ਜਿੰਨੇ ਜਿੰਨੇ ਲੱਗੇ ਉਨੇ, ਜਿੰਨੇ ਸਾਲ ਲੱਗੇ ਵੇ ਉਨੇ ਪੈਸੇ ਲੈਣੇ।
ਜਿੰਨੇ ਦੇਣੇ ਦਾ ਤੂੰ ਦੱਸ ਨਾ ਕਿੰਨੇ ਪੈਸੇ ਚਾਹੀਦੇ ਨੇ। ਸਾ- ਸਾਲ ਦੇ ਤਾਂ ਜ਼ਿਆਦੇ ਬਣ ਗਏ, ਤੂੰ ਪੂਰੇ
ਫਿਰ ਜ਼ਿਆਦਾ ਕਿਉਂ ਬਣ ਗਏ?
ਹਾਂ ਫਿਰ
ਪੂਰੇ ਦੱਸ,
ਮਿਹਨਤ ਵੀ ਤਾਂ ਜ਼ਿਆਦਾ
ਨਹੀਂ
ਪੂਰੇ ਦੱਸ ਤੈਨੂੰ ਕਿੰਨੇ
ਕੀਤੀ ਆ।
ਛੇ ਹਜ਼ਾਰ ਰੁਪਏ ਨੂੰ ਕਹਿ ਦਈਏ।
ਲੈਣੇ ਨੇ, ਤੈਨੂੰ ਉਹਨੇ ਦਵਾਨੇ ਦੱਸ।
ਹੂੰ ਉਹਨੂੰ ਪਤਾ ਹੁਣ ਕਿੰਨੇ ਦੇਣੇ ਆ,
ਦੱਸ ਤੂੰ ਦੱਸ ਕਿੰਨੇ ਲੈਣੇ ਨੇ।
ਨਹੀਂ
ਉਹਨੇ ਦਾ ਤਾਂ ਉਹ ਤਾਂ ਦੇ ਰਿਹਾ,
ਮੈਨੂੰ ਪਤਾ ਵੇ?
ਚੱਲ ਤੁਸੀਂ ਦੱਸ ਦਿਓ, ਦੱਸ ਦੇ ਤੁਹਾਡੇ
ਉਹ ਤਾਂ
ਮੈਨੂੰ
ਹਿਸਾਬ।
ਦੇ ਰਿਹਾ।
ਮੈਨੂੰ ਨਾ ਭਾਜੀ ਕੋਈ ਪਤਾ ਨਹੀਂ, ਉਹਨੂੰ ਪਤਾ ਜਿਹਨੇ ਰੱਖਿਆ ਹੈ ਕਿ ਇਹਦੇ ਇੰਨੇ ਪੈਸੇ ਦੇਣੇ ਆ।
ਫੇਰ
ਡੇਢ ਲੱਖ ਰੁਪਏ ਕੁਛ ਨਹੀਂ ਬਣਦਾ। ਦਸ ਦਸ ਸਾਲ ਦੇ ਦਸ ਲੱਖ ਰੁਪਇਆ ਸਿੱਧਾ ਹਿਸਾਬ।
ਨਹੀਂ ਆਪਣਾ ਸਿੱਧਾ ਹਿਸਾਬ
ਹਾਂ, ਹੋਰ ਕੁਛ ਨਹੀਂ ਲੈਣਾ।
ਨਹੀਂ, ਦਸ ਤਾਂ ਤੈਨੂੰ ਹੋਏ ਨਹੀਂ, ਦਸ ਤਾਂ ਨਹੀਂ ਹੋਏ ਹੈ।
ਦਸ ਹੋਏ ਹੋਏ ਹੋਏ
ਦਸ ਲੱਖ
ਚਲੋ ਅੱਠ ਮੰਨ ਲਓ ਜੀ,
ਦਸ ਸਾਲ, ਦਸ ਸਾਲ ਹੋਏ,
ਅੱਠ ਸਾਲ ਦਾ ਜੀ, ਐਵੇਂ ਦਸ ਕਿਉਂ?
ਠੀਕ ਆ, ਆਪਾਂ ਨਗਰ ਦੀ ਮੰਨ ਲੈਂਦੇ ਹਾਂ ਅੱਠ ਸਾਲ,
ਦਸ ਸਾਲ ਹੋਏ,
ਅੱਠ ਸਾਲ ਵਾਲੇ ਅੱਠ ਲੱਖ,
ਚਲ ਅੱਠ ਮੰਨ ਲੈਂਦੇ ਹਾਂ।
ਅੱਠ ਨਹੀਂ ਹੋਏ, ਦਸ ਸਾਲ ਹੋਏ ਭਾਜੀ।
ਚੱਲ ਅੱਠ ਕਰ ਲਾ।
ਨਾ ਨਾ, ਦਸ ਸਾਲ।
ਪਤਾ ਕੀ ਹੈ ਜੀ, ਦੇਖੋ ਵੀਰੇ, ਅਸੀਂ ਵੀ ਤਾਂ ਹੀ ਖੜੇ ਹਾਂ ਕਿ ਗਰੀਬ ਬੰਦੇ ਦਾ ਹੱਕ ਦਿਵਾਉਣਾ। ਉਹ ਬਾਈ ਦਾ ਸਾਡੀ ਨਾ ਤਾਂ ਕੋਈ ਦੁਸ਼ਮਣੀ ਹੈ ਜੀ ਕੋਈ, ਦੱਸੋ।
ਅਸੀਂ ਵੀ ਮਜਬੂਰ ਆ, ਅਸੀਂ ਮਜਬੂਰ ਆ, ਅਸੀਂ ਧੱਕਾ ਨਹੀਂ ਇਹਦੇ ਨਾਲ ਕਰ ਸਕਦੇ।
ਨਹੀਂ ਵੀਰ ਜੀ, ਦੇਖੋ ਜਿਵੇਂ ਤੁਸੀਂ ਕਿਹਾ ਤੁਹਾਡੇ ਨਾਲ ਸਲਾਹ
ਹਾਂਜੀ,
ਨਹੀਂ ਮੈਂ ਸਮਝੋ ਨਾ ਮੇਰੀ ਬੇਨਤੀ,
ਕਰਕੇ ਗਿਆ, ਤੁਹਾਡੀ ਜ਼ਬਾਨ ਨੂੰ ਫੁੱਲ ਚੜਾਏ ਨੇ, ਨਹੀਂ ਚੜਾਏ ਨੇ?
ਨਹੀਂ ਸਾਡੀ ਜ਼ਮਾਨ ਨੂੰ ਨਹੀਂ ਫੁੱਲ ਚੜੇ ਜੀ।
ਨਹੀਂ ਚੜਾਏ ਨੇ ਹਾਂ, ਉਹਦੇ ਹੀ ਕਿਹਾ।
ਉਹ ਬਾਈ ਨੇ ਕਿਹਾ ਜੀ, ਸੁਣੋ ਗੱਲ ਪਹਿਲਾਂ ਜੀ, ਉਹਦਾ ਉੱਤਰ ਦਿੰਦੇ ਹਾਂ, ਸਾਡੇ ਤਾਂ ਸਿੱਟੋ ਵੀਰ ਜੀ ਗੱਲ। ਉਹ ਬਾਈ ਨੇ ਕਿਹਾ ਮੈਂ ਤਾਂ ਇੰਨੇ ਦੇ ਸਕਦਾ, ਫਿਰ ਅਸੀਂ ਇਹਦੇ ਨਾਲ ਗੱਲ ਕਰੀ ਆ ਕੇ।
ਅਸੀਂ ਤਾਂ ਯਾਰ ਅਸੀਂ ਤਾਂ ਤੁਹਾਡੀ ਜ਼ਬਾਨ ਜਿਵੇਂ ਤੁਸੀਂ ਕਿਹਾ, ਇਹਨੇ ਤਾਂ
ਸੁਣੋ,
ਸਮ ਸਮਝੋ ਨਾ ਜੀ,
ਕਿਹਾ ਨਹੀਂ ਕੁਛ, ਇਹਨਾਂ ਨੇ ਕਿਹਾ ਜਾ ਕੇ ਸਾਨੂੰ ਜੋ ਕਿਹਾ ਜੋ ਕਿਹਾ ਅਸੀਂ ਕਹਿ ਕਰ।
ਅਸੀਂ ਤਾਂ ਇਹਨਾਂ ਨੇ ਤਾਂ ਕਹਿਤਾ, ਹੁਣ ਜਿਹੜੇ ਬੰਦੇ ਨੇ ਮਿਹਨਤ ਕਰੀ ਉਹਦਾ ਹਿਰਦਾ ਨਹੀਂ ਮੰਨਦਾ ਇਸ ਇੰਨੇ ਪੈਸੇ 'ਚ।
ਤੁਸੀਂ ਮੇਰੇ ਸੁਣੋ, ਤੁਸੀਂ ਸੁਣੋ ਨਾ ਜੀ, ਮੈਂ ਕਹਿੰਦਾ ਇੱਕ ਮਿੰਟ ਜੀ, ਤੁਸੀਂ ਮੇਰੀ ਸੁਣੋ।
ਫਿਰ ਮੈਂ ਮੈਂ ਪੈਸੇ ਘਰਾਂ ਜਵਾਬ ਦੇਣਾ, ਉਹਨਾਂ ਨੇ ਕਿਆ ਕਹਿਣਾ ਵੇ ਮੈਨੂੰ?
ਅਸੀਂ ਨੇ ਕਿਹਾ ਵੀ ਠੀਕ ਹੈ ਜੀ, ਤੁਸੀਂ ਡੇਢ ਲੱਖ ਰੁਪਇਆ ਕਰ ਦਿਓ, ਸਮਝੋ ਮੇਰੀ ਬੇਨਤੀ। ਇਹਨੂੰ ਇਹ ਕਹਿੰਦਾ ਡੇਢ ਘੱਟ ਆ।
ਹੈ ਜੀ।
ਅਸੀਂ ਕਿਹਾ ਖਰੋੜ ਸਾਹਿਬ ਕਹਿੰਦੇ ਚਲੋ ਸੰਸਥਾ ਆਪਣੇ ਕੋਲੋਂ ਕਰਦੀ ਹੈ, ਫਿਰ ਆ ਕੇ ਦੱਸ ਤਾਂ ਦੇਵੇ ਵੀ ਡੇਢ ਭਾਈ ਮੇਰੇ ਕੋਲ ਹੈ ਨਹੀਂ, ਸਾਡੇ ਕੋਲ ਹਾਲੇ ਜਦੋਂ ਮੰਨੇ ਨਹੀਂ ਰਿਹਾ ਕਿਵੇਂ ਧੱਕੇ ਨਾਲ ਦੇ ਦਈਏ।
ਹਾਂਜੀ ਹਾਂਜੀ
ਤੁਹਾਨੂੰ ਐਂ ਲੱਗਦਾ ਜੀ ਧੱਕਾ ਵੀ ਅਸੀਂ ਧੱਕਾ ਕਰਦੇ ਆ, ਅਸੀਂ ਤਾਂ ਹੀ ਕਿਹਾ ਵੀ ਯਾਰ ਸਮਝੋ ਨਾ ਜੀ।
ਮੈਨੂੰ ਧੱਕਾ ਹੁੰਦਾ ਫਿਰ ਤਾਂ ਇੰਨਾ ਟਾਈਮ ਲੱਗਦਾ ਹੀ ਹੁੰਦਾ। ਧੱਕੇ ਵਾਲੀ ਗੱਲ ਤਾਂ ਹੋਈ ਨਹੀਂ, ਤਿੰਨ ਘੰਟੇ ਦਾ ਹੋ ਗਏ ਤੁਹਾਨੂੰ ਖੜੇ ਨੂੰ, ਚਾਰ ਤਿੰਨ ਚਾਰ ਘੰਟੇ ਦਾ ਹੋ ਗਏ।
ਬਿਲਕੁਲ, ਇਹ ਤਾਂ ਬਿਲਕੁਲ ਜਾਇਜ਼ ਗੱਲ ਹੋ ਰਹੀ ਹੈ ਜੀ, ਸਾਰਾ ਆਪਣਾ ਪਰਿਵਾਰ ਹੈ ਜੀ।
ਹੁਣ ਜਿਹਨੇ ਦਵਾਉਣਾ ਉਹਨੂੰ ਵੀ ਤਾਂ ਕਿਹਾ ਵੀ ਵੀ ਭਾਈ ਰਜਾਮੰਦੀ ਚਾਹੀਦੀ ਆ ਨਾਲ।
ਉਹਦੀ ਵੀ ਰਜ਼ਾਮੰਦੀ ਹੁਣ ਆਪਣੇ ਬਾਰੇ ਕਹਿ ਦੇਣ ਵੀ ਮੈਂ ਚਾਰ ਲੱਖ ਦਵਾਨਾ, ਆਪਾਂ ਮੰਨ ਲਾਂਗੇ? ਕੋਈ ਨਹੀਂ ਮੰਨਦਾ।
ਸਹੀ ਦੱਸਿਓ ਬਾਪੂ ਜੀ, ਸਹੀ ਫੈਸਲਾ ਹੋ ਰਿਹਾ ਜੀ? ਤੁਸੀਂ ਤਾਂ ਨਗਰ ਨਿਵਾਸੀ ਹੋ, ਚਲੋ ਜਿਹੜੀ ਮਿਹਨਤ ਆ ਉਹ ਤਾਂ ਲੈਣੀ ਬਣਦੀ ਹੈ ਨਾ ਜੀ।
ਨਹੀਂ, ਮਿਹਨਤ ਤਾਂ ਦੇਖੋ ਦੇਣੀ ਚਾਹੀਦੀ ਹੈ ਜਿਹੜੀ ਬਣਦੀ ਹੈ ਇਹਦੀ।
ਜੀ ਬਿਲਕੁਲ ਜੀ।
ਹਾਂ,
ਇਹ ਬੰਦਾ ਕਹਿੰਦਾ ਮੈਂ ਮਿਹਨਤ ਹੀ ਮੰਗਦਾ, ਹੋਰ ਕੁਝ। ਚਲੋ ਜੇ ਉਹਨਾਂ ਨੇ ਕੰਮ ਵੀ ਐਦਾਂ ਦੇ ਬੰਦੇ ਨੂੰ ਤਾਂ ਨਾ ਜਾਣ ਲੱਗੇ ਬੰਦਾ ਕਹਿੰਦਾ ਲੈ ਯਾਰ ਦੋ ਚਾਰ ਹਜ਼ਾਰ ਆਪਦੇ ਘਰੇ ਵੱਧ ਲੈ ਜਾ ਮੇਰੇ ਤੋਂ, ਤੇ ਬਲਕਿ ਉਹ ਇਹ ਤੋਂ ਰਹਿਤ ਕਰਾ ਰਹੇ ਨੇ ਗਰੀਬ ਬੰਦੇ ਤੋਂ
ਬਸ ਫਾਲਤੂ ਵੱਧ ਲੈ ਜਾ, ਬਿਲਕੁਲ।
ਬਾਕੀ ਇਹ ਗੱਲ ਆ ਜੀ, ਚਲੋ ਜਿਹੜੇ ਮੰਗਦਾ ਮੂੰਹ ਮੰਗੇ ਕੋਈ ਉਹ ਵੀ ਨਹੀਂ ਮਿਲਦੀ, ਠੀਕ ਆ।
ਰਹਿਤ।
ਅੱਠ ਦਸ ਸਾਲ ਕਹਿੰਦਾ, ਨਗਰ ਵੀ ਕਹਿੰਦਾ ਅੱਠ ਠੀਕ ਆ, ਵੀ ਜਿੰਨੀ ਇਹ ਕਹਿੰਦਾ ਉਹਦੀ ਥੋੜਾ ਮੋਟਾ ਉੱਨੀ ਇੱਕੀ ਦਾ ਫਰਕ ਤਾਂ ਚੱਲ ਜੂਗਾ ਉਹਨਾਂ ਕੁ ਤਾਂ।
ਚਲੋ ਉਹ ਵੀ
ਚਲੋ ਫਿਰ ਆਪਾਂ ਨਗਰ ਕਹਿ ਕੇ ਅਸੀਂ ਕਹਿ ਕੇ ਇਹਨੂੰ ਮਿਹਨਤ ਤਰਲਾ ਕਰੀਏ, ਜ਼ਮੀਨ ਅਸਮਾਨ ਦਾ ਜਦੋਂ ਫਰਕ ਹੁੰਦਾ ਉਦੋਂ ਪ੍ਰੋਬਲਮ ਆਉਂਦੀ ਹੈ।
ਹੂੰ ਹੂੰ ਬਿਲਕੁਲ
ਔਰ
ਅਸੀਂ ਕਿਹਾ ਵੀ ਮੈਂ ਚੱਲ ਡੇਢ ਕਹਿ ਕੇ ਦੇਖਦਾ ਮੈਂ।
ਜੇਕਰ ਉਹ ਮੰਨ ਲਓ ਨਹੀਂ ਦਿੰਦੇ, ਕਹਿ ਦੇਣ ਸੰਗਤ ਸਾਹਮਣੇ ਆ ਕੇ, ਅਸੀਂ ਉਹੀ ਮਾਇਆ ਫਿਰ ਭਾਈ ਆਪ ਇਕੱਠੀ ਕਰਕੇ ਇਹਨੂੰ ਕੋਈ ਦਈਏ ਗਰੀਬ ਬੰਦੇ ਨੂੰ। ਇਹਦਾ ਹਿਰਦਾ ਕੀ ਕਹਿ ਰਿਹਾ ਅੰਦਰ, ਇਹਦਾ ਹਿੱਦ ਦੇਖ ਕੇ ਕਹਿੰਦਾ ਮੈਂ ਆਹ ਮੁੜ ਕੇ ਤੁਸੀਂ ਉਰੇ ਰਹਿਣਾ ਕਿਸੇ ਕੋਲੇ
ਸਹੀ ਹੈ।
ਨਹੀਂ ਆਉਣਾ ਇੱਥੇ ਮੈਂ, ਇੱਥੇ ਨਹੀਂ ਆਉਣਾ, ਇੱਥੇ ਨਹੀਂ ਆਉਣਾ
ਇਹ ਨਹੀਂ ਰਹਿੰਦਾ ਹੁਣ ਨਹੀਂ ਰਹਿੰਦਾ।
ਹਾਂਜੀ
ਇੱਥੇ।
ਪੰਜ ਚੌਹੱਤਰ ਬਣਦਾ ਹੈ।
ਜੀ।
ਖਤਰਨਾਕ ਪਿੰਡ ਹੈ ਇਹ,
ਮੈਂ ਦਿੰਦਾ ਪੰਦਰਾਂ ਹਜ਼ਾਰ ਰੁਪਏ, ਮੇਰੇ ਕੋਲ ਰਖਾਓ ਬੰਦਾ।
ਲੈ ਤੁਸੀਂ ਦੇਖੋ ਬਾਈ ਕਹਿੰਦਾ ਮੈਂ ਪੰਦਰਾਂ ਹਜ਼ਾਰ ਦਿੰਦਾ, ਮੇਰੇ ਕੋਲ ਰਖਾਓ, ਪੰਦਰਾਂ ਹਜ਼ਾਰ ਚ ਵੀ ਬੰਦਾ ਦੇਖ ਲਓ।
ਖਾੜਕੂਆਂ ਦਾ, ਖਾੜਕੂਆਂ ਦਾ ਪਿੰਡ ਹੈ ਇਹ।
ਬੰਦਾ ਮਿਲਦਾ ਕਿੱਥੇ ਯਾਰ? ਬੰਦਾ ਅੱਜ ਕੱਲ ਦਿਨ ਰਾਤ ਬੰਦਾ ਕੰਮ ਕਰਦਾ ਰਹਿੰਦਾ ਉੱਥੇ ਯਾਰ।
ਬਿਲਕੁਲ ਬਿਲਕੁਲ
ਮੈਂ
ਮੇਰੇ ਕੋਲ ਬਾਰਾਂ
ਬਿਲਕੁਲ
ਦਿੰਦਾ ਪੰਦਰਾਂ ਹਜ਼ਾਰ ਰੁਪਏ, ਲਿਓ ਮੇਰੇ ਕੋਲ ਰਖਾਓ ਬੰਦਾ।
ਹਜ਼ਾਰ ਪਿਆ ਜੀ, ਸੰਝ ਨੂੰ ਪਊਆ ਦਾਰੂ ਦਾ ਪਲਾਨਾ।
ਜੀ ਜੀ ਬਾਈ ਕਹਿੰਦੇ ਬਾਰਾਂ ਹਜ਼ਾਰ ਚ ਰੱਖਿਆ ਹੋਇਆ ਬੰਦਾ ਜੀ। ਚਲੋ ਮੰਨ ਲਓ ਇਹਨੇ ਛੇ ਹਜ਼ਾਰ ਚ ਕਰ ਲਿਆ, ਮੰਨ ਲਓ ਅੱਠ ਸਾਲਾਂ ਦੇ ਬਾਅਦ ਚੀਜ਼ਾਂ ਵੀ
ਦਸ ਬਾਰਾਂ ਹਜ਼ਾਰ ਤਾਂ ਆਮ ਚੱਲਦਾ ਜੀ ਰੇਟ ਬੰਦੇ ਦਾ।
ਦਸ ਤੋਂ ਘੱਟ ਤਾਂ ਕਦੇ ਹੈ ਹੀ ਨਹੀਂ
ਦਸ ਬਾਰਾਂ ਹਜ਼ਾਰ ਰੁਪਏ ਚੱਲਦਾ
ਦੇਖੋ,
ਯਾਰ।
ਰੇਟ ਆਮ ਬੰਦੇ ਦਾ।
ਅੱਜ ਤੋਂ ਪਹਿਲਾਂ ਦੁਕਾਨਾਂ ਹਜ਼ਾਰ ਹਜ਼ਾਰ ਰੁਪਏ ਦੇ ਕਿਰਾਏ ਤੇ ਮਿਲ ਜਾਣਾ, ਅੱਜ ਦਸ ਦਸ ਹਜ਼ਾਰ ਕਿਰਾਇਆ ਹੋ ਗਿਆ ਉਹਨਾਂ ਦਾ, ਵੱਧ ਵੀ ਗਿਆ ਨਾ ਅੱਗੇ ਆ ਕੇ, ਸਮਾਂ ਫਰਕ ਪੈ ਗਿਆ ਜੀ।
ਉਹ ਯਾਰ ਇਹਨੇ ਆਪਣੇ ਮੂੰਹ ਤੇ ਕਿਹਾ ਮੈਂ ਦਸ ਹਜ਼ਾਰ ਰੁਪਏ ਮਹੀਨੇ ਦਾ ਦਊਂਗਾ।
ਪੈ ਗਈ ਹਾਂ ਬਹੁਤ।
ਹਰ ਸਾਲ ਨਾ ਜਿਹਨੇ ਛੇ ਕੀਤਾ ਸੀ, ਹਰ ਸਾਲ ਕੁਛ ਪਰਸੈਂਟ ਵਾਧਾ ਵੀ ਹੁੰਦਾ ਕਾਨੂੰਨੀ
ਹਾਂ
ਪੰਜ ਸੌ ਹਜ਼ਾਰ ਰੁਪਇਆ ਆਏ ਬਾਅਦ
ਵੀਰੇ ਮੈਂ ਰੱਖੇ ਹੋਏ ਨੇ ਦਸ ਹਜ਼ਾਰ ਦੇ ਖੇਤੀ ਖੇਤੀ ਦੇ ਕੰਮ ਤੇ ਰੱਖੇ ਹੋਏ ਨੇ ਬੰਦੇ, ਹੋਰ ਦੱਸ, ਕੱਲਾ ਖੇਤੀ ਖੇਤੀ ਦੇ ਕੰਮ ਤੇ ਰੱਖੇ।
ਹੈ ਜੀ। ਹਾਂਜੀ ਜੀ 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 ਜੀ
ਠੀਕ ਹੈ,
ਆ ਕੋਈ ਨਾ ਨੰਬਰ ਤਾਂ ਲੈ ਲੈ।
ਕੋਈ ਮੱਝਾਂ ਦਾ ਨਹੀਂ ਕਰਦੇ, ਕੋਈ ਕੱਖ ਨਹੀਂ ਵੱਢਣੇ, ਕੁਛ ਨਹੀਂ ਕਰਨਾ, ਕੱਲਾ ਖੇਤੀ ਖੇਤੀ ਦੇ ਕੰਮ ਤੇ।
ਹਾਂਜੀ,
ਪਿੰਡ ਲਗਾਉਂਦਾ ਵੀਰ ਮੇਰਾ।
ਡੰਗਰਾਂ ਡੰਗਰਾਂ ਪਰ ਹੈ ਬਾਈ ਜੀ, ਛੇ ਹਜ਼ਾਰ ਰੁਪਏ ਮਹੀਨੇ ਦਾ ਕੀਤਾ ਥਾ।
ਉਸ ਤੋਂ ਬਾਅਦ ਫਿਰ ਕੀ ਗੱਲ ਹੋਈ ਸੀ?
ਫਿਰ ਡੰਗਰਾਂ ਦਾ, ਫਿਰ ਡੰਗਰਾਂ ਖੇਤਾਂ ਦਾ ਵੀ ਕਰਾਉਂਦਾ ਹੈ, ਮਿੱਟੀ ਵੀ ਲਾਉਣੀ ਉਹਨੂੰ, ਗਾਰਾ ਵੀ ਲਾਉਣਾ, ਮੈਂ ਝੱਠਣੀਆਂ ਵੀ ਨੇ ਇਹ। ਉਹ
ਇਹ ਇਹਨੇ ਜਦ ਅੱਗ ਲੱਗੀ ਨਾ, ਕਹਿੰਦਾ ਮੇਰਾ ਸਰੀਰ ਅੰਦਰ ਵੜ ਗਿਆ ਯਾਰ, ਮੈਨੂੰ ਵੀ ਦੁੱਖ।
ਵੜ ਨਹੀਂ ਗਿਆ ਇਹ ਕਿ ਕਹਿੰਦਾ ਬ- ਘਰੇ ਕਹਿੰਦੀ ਮਾਂ, ਮਾਤਾ ਕਹਿੰਦੀ ਤੂੰ ਤਾਂ ਤਗੜਾ ਲਾਲ ਹੋ ਰਿਹਾ, ਕਿੱਥੋਂ ਲਾਲ ਹੋ ਰਿਹਾ? ਇਹਨੂੰ ਤਾਂ ਆਪੇ ਦੇਖਣਾ ਚਾਹੀਦਾ। ਕਈ ਦਿਨਾਂ ਦੇ ਕਹਿ ਰਿਹਾ ਇਹਨੂੰ ਮੈਂ ਕਮਜ਼ੋਰ ਹੋ ਗਿਆ, ਪਰ ਉਹਦੇ ਦਿਮਾਗ ਵਿੱਚ ਨਹੀਂ ਆਉਂਦੀ ਪਈ, ਹੁਣ ਆਈ ਦਿਮਾਗ ਵਿੱਚ।
ਤੇ ਫਿਰ
ਇਹ ਕਦਮ ਮੈਨੂੰ ਚੱਕਣਾ ਪਿਆ ਤਾਂ ਮੇਰਾ ਨੀ ਸਿਆਪਾ ਨਿਬੜਿਆ ਉਰੇ।
ਨਹੀਂ ਉਹ ਤਾਂ ਠੀਕ ਆ ਵੀਰੇ, ਹੁਣ ਤੁਹਾਡਾ ਅੱਗੇ ਫੈਸਲਾ ਕੀ ਹੈ ਵੀ ਤੁਸੀਂ ਕੀ ਚੀਜ਼ ਚਾਹੁੰਦੇ ਕੀ ਹੋ?
ਹਾਂ,
ਹੱਕ
ਮੈਂ ਉਹੀ ਕੰਮ ਕਰੂੰਗਾ ਡੰਗਰਾਂ ਦਾ ਹੀ ਛਡਾਰ ਕੋਲ।
ਉਹ ਤਾਂ ਕਰ ਲਓਗੇ। ਹੁਣ ਜਦ ਅੱਗੇ ਕਿਸੇ ਕੋਲ ਲੱਗੋਗੇ ਨਾ, ਲਿਖਤ ਪੜ੍ਹ ਕਰਕੇ ਲੱਗਣਾ, ਚਾਹੇ ਸੰਸਥਾ ਦੇ ਨਾਲ ਤੁਹਾਡੀ ਲਿਖਤ ਪੜ੍ਹ ਕਰਕੇ ਤੁਹਾਨੂੰ ਕਿਤੇ ਲਾਵਾਂਗੇ,
ਚਾਹੇ ਕਿਸੇ ਪੰਚਾਇਤੀ ਮੋਹਤਬਰ ਸਰਪੰਚ ਸਾਹਿਬ ਦੇ ਅੱਗੇ
ਇਹ ਵੀਰ ਜੀ ਦੇ ਨਾਲ ਇਹਨਾਂ ਨੂੰ ਦੱਸੀ ਸਾਰਾ ਕੁਝ ਆਪੇ ਤੈਨੂੰ ਕਰਾ ਦੇਣਗੇ ਜੋ ਵੀ ਕਰਨਾ ਹੈ।
ਆਇਡੈਂਟੀ ਕਾਰਡ ਬਣਾਉਂਗਾ ਮੈਂ ਪਿੰਡ ਜਾ ਕੇ।
ਪਿੰਡ ਜਾ ਕੇ ਆਇਡੈਂਟੀ ਕਰ,
ਉਹ ਤਾਂ ਬਣ ਜੂਗਾ ਇਹਦਾ ਆਧਾਰ ਕਾਰਡ ਵੀ।
ਹਾਂ ਹਾਂ
ਜਿਵੇਂ ਸਰਪੰਚ ਨੂੰ ਕਿਸੇ ਪਿੰਡ ਦੇ ਮੋਹਤਬਰ ਬੰਦੇ ਨੂੰ ਵੀ ਆਹ ਲਿਖਤ ਕਰ ਦਿਓ ਜੀ ਮੈਂ ਆਹ ਪੈਸਿਆਂ ਤੇ ਲੱਗਿਆ।
ਮੈਂ
ਯਾਰ ਤਾਂ ਮੇਰੇ ਘਰਦਿਆਂ ਨੇ ਆਉਣੇ ਨਹੀਂ ਦੇਣਾ ਇੰਨੀ ਦੂਰ ਹੁਣ, ਉਹਨਾਂ ਨੂੰ ਮਸਾਂ ਮਿਲ ਜਾਣਾ ਨਿਆਣਾ ਭੈਣ ਚੋ, ਇੰਨੀ ਚਿਰਾਂ ਦਾ
ਆਏ ਹੋਏ
ਇਹ ਹਿਮਾਚਲ ਕਿ ਨਹੀਂ ਦੱਸਦਾ ਜੀ ਆਪਣਾ ਪਿੰਡ ਕੋਈ।
ਗੁਆਚਾ ਹੈ, ਹੈਂ, ਇੰਨੀ ਚਿਰ ਦਾ ਗੁਆਚਾ ਉਹਨਾਂ ਨੂੰ ਮਸਾਂ ਹੀ ਲੱਭਣਾ ਹੈ, ਮਸਾਂ ਨਿਆਣਾ ਆ ਗਿਆ।
ਕੁੱਲੂ ਚ ਦੱਸਦਾ। ਸੰਗਤ ਜੀ ਇੱਕ ਚੀਜ਼ ਹੋਰ ਹੈ ਜੀ, ਇਸ ਵੀਡੀਓ ਨੂੰ ਸ਼ੇਅਰ ਕਰਿਓ ਜੀ, ਕੁੱਲੂ ਮਨਾਲੀ ਤੱਕ ਵੀਡੀਓ ਨੂੰ ਭੇਜਿਓ। ਕੁੱਲੂ ਦੇ ਵਿੱਚ ਵੀਰ ਆਪਣਾ ਐਡਰੈਸ ਦੱਸੋ, ਕਿਹੜਾ ਐਡਰੈਸ ਆ ਤੁਹਾਡਾ?
ਚੇਥਰ ਚੇਥਰ ਚੇਥਰ।
ਹਾਂਜੀ, ਚੇਥਰ ਦੇ ਵਿੱਚ ਨੇ, ਸਾਇਲੈਂਟ ਕਰਿਓ ਫੋਨ ਜੀ। ਚੇਥਰ ਦੇ ਵਿੱਚ ਆ ਜੀ ਇਹਨਾਂ ਦਾ ਘਰ, ਕੁੱਲੂ ਦੇ ਵਿੱਚ ਚੇਥਰ ਕੋਈ ਏਰੀਆ, ਉੱਥੇ ਇਹਨਾਂ ਦਾ ਘਰ ਆ ਜੀ। ਠੀਕ ਹੈ ਜੀ।
ਪਿੰਡ ਪੁੰਦਾ ਹੀ ਗੱਲ ਜੀ।
ਮੈਂ ਉਹਨਾਂ ਨੂੰ ਪੈਸਾ ਕਿਆ ਦਊਂਗਾ ਘਰਦਿਆਂ ਨੂੰ, ਮੈਨੂੰ ਕਮਾਉਣ ਭੇਜਿਆ, ਮੇਰੇ ਮੂਹਰੇ ਡੇਢ ਲੱਖ ਰੁਪਏ ਰੱਖ ਰਹੇ, ਮੇਰੇ ਕਿਆ ਪੱਲੇ ਪਿਆ ਹੈਂ?
ਇਹ ਨਹੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ?
ਇੰਨਾ ਚਿਰ ਹੋ ਗਿਆ, ਇੰਨੇ ਕਦੇ ਡੋਲਾਂ 'ਚ ਘੁੰਮਣਾ ਬਾਰਾਂ ਵਜੇ, ਕਦੇ ਕਦੇ ਕਿਤੇ ਹੈਂ। ਮੈਂ ਜੇ ਆਪਣੇ ਭਾਈ ਬਣ ਕੇ ਕੰਮ ਕਰਿਆ, ਫਿਰ ਵੀ ਇਹ ਲੋਕ ਹੈ, ਉਹ ਲੋਕ ਹੈ ਨਹੀਂ
ਇਹ ਤਾਂ ਦੇਖੋ ਵੀ ਪੰਜਾਬ 'ਚ ਆਪਣੀ ਗੱਲ ਆ ਰਹੀ ਹੈ
ਹੈਂ। ਧੱਕਾ ਕਰਿਆ ਮੇਰੇ ਨਾਲ ਇਸ ਪਿੰਡ
ਹਾਂ
ਪੰਜਾਬੀ ਦੇ, ਤਾਂ
ਨੇ,
ਹਾਂ ਹਾਂ ਹਾਂ
ਹਿਰਦਾ ਨਹੀਂ ਮੰਨਦਾ ਇਸ ਗੱਲ ਨੂੰ ਵੀ ਆਪਾਂ।
ਨਹੀਂ ਪਿੰਡ ਨੇ ਨਹੀਂ ਕਰਿਆ, ਉਹ ਬਾਈ ਨਹੀਂ ਕਰਿਆ ਇਕੱਲੇ ਨੇ।
ਪਿੰਡ ਦੇ ਵੀ ਕਰਦੇ ਜੀ, ਕਹਿੰਦੇ ਤੇਰੀਆਂ ਹੱਡੀਆਂ ਨਹੀਂ ਜਾਣੀਆਂ ਉਰੇ, ਮਰੂਗਾ ਤੂੰ, ਤੇਰੀ ਮੜੀ ਬਣੂਗੇ ਸਾਰੇ ਹੈ ਉਹ, ਹੋਰ ਨਹੀਂ ਹੈ। ਹਾਂ, ਛੇ
ਉਹਦਾ ਤੈਨੂੰ ਵੈਸੇ ਕਹਿੰਦੇ ਹੋਣੇ ਯਾਰ।
ਚਲੋ ਕੋਈ ਨਾ, ਉਹਦਾ ਮਜ਼ਾਕ ਕਰ
ਵੈਸੇ ਨਹੀਂ ਕਹਿੰਦੇ।
ਇੱਕ ਇੱਕ ਮਿੰਟ ਮੈਂ ਤੁਹਾਨੂੰ ਦੱਸ, ਮੈਂ ਜਵਾਬ ਦਿੰਦਾ ਇਹਦਾ।
ਮਜ਼ਾਕ ਕਰ ਦਿਓ।
ਉਹਦਾ ਪੁੱਤ ਜੇ ਤੈਨੂੰ ਇੰਨਾ ਚੀਜ਼ ਨਾ ਕਹਿੰਦੇ ਫਿਰ ਤਾਂ ਕਦਮੇ ਨਹੀਂ ਤੀ ਚੱਕਣਾ, ਤਾਂ ਹੀ ਕਿਹਾ ਨਾ।
ਕਿਹੜਾ ਕੁੱਲੂ ਦੇ ਕੋਲ ਕਿਹੜਾ ਪਿੰਡ ਆ ਤੇਰਾ? ਬੋਲੀ ਵੀਰੇ।
ਕੁੱਲੂ ਬੰਜਾਰ ਚੇਥਰ ਚੇ
ਚੇਥਰ।
ਬੰਜਾਰ ਚੇਥਰ ਜੀ।
ਘਰ ਦਾ ਤਾਂ ਪਤਾ ਜੀ ਇਹਨੂੰ, ਘਰ ਤਾਂ ਨਾਲ ਲੈ ਜਾਂਗੇ ਨਾਲ
ਲੈ ਕੇ ਜਾ। ਅੱਗੇ ਕੀ ਫੈਸਲਾ ਨਿਕਲੇ ਜੀ?
ਮੈਸੇਜ ਲਾ ਦੇਣਗੇ ਉੱਥੇ ਹੈਗੇ।
ਹੈ।
ਕੀ ਫੈਸਲਾ ਹੋਇਆ ਜੀ?
ਹੈਂ।
ਉਹ ਕਹਿੰਦੇ ਕਰਕੇ ਦਿੰਦੇ ਹੁਣ।
ਆਹੋ ਉਧਰ ਗਾ ਦੋ।
ਕੁਛ ਤਾਂ ਮੂੰਹ ਲੱਗਦੀ ਗੱਲ ਹੋਵੇ ਯਾਰ, ਕੁਛ ਆਪਾਂ ਜੇ ਇਹ ਫਿਰ ਵੀ ਖੁਸ਼ ਨਹੀਂ ਹੋਊ, ਫਿਰ ਆਪਾਂ ਕੁਛ ਸੰਸਥਾ ਵੱਲੋਂ ਇਹਨੂੰ ਦਸ ਵੀਹ ਤੀਹ ਪੰਜਾਹ ਕੁਛ ਜਿੰਨੀ ਸਾਡੂ ਮਹਾਰਾਜ ਤਾਕਤ ਦੇਣਗੇ ਜੀ।
ਅਰੇ ਸਾਰਾ ਲਿਖਿਆ ਹੋ ਗਿਆ ਆ ਅੰਦਰ ਵੜ ਗਏ।
ਪਰ ਇਹ ਬੰਦੇ ਦਾ ਹਿਰਦਾ ਨਾ ਦੁਖੀ ਆ, ਇਹ ਮਿਹਨਤੇ ਮੰਗ ਰਿਹਾ ਵਿਚਾਰਾ।
ਇਹ ਲੋਕ ਕਹਿੰਦੇ ਕੁਛ ਨਹੀਂ ਹੋਇਆ ਤੈਨੂੰ, ਏਦਾਂ ਦੇ ਲੋਕ ਨੇ ਇਹ, ਕਹਿੰਦਾ ਤੈਨੂੰ ਕੁਛ ਨਹੀਂ ਹੋਇਆ ਸਾਨੂੰ।
ਇਹ ਦੇਖੋ ਸਾਨੂੰ ਪਤਾ ਨਹੀਂ, ਇੱਕ ਗੱਲ ਤਾਂ ਇਹ ਵੀ ਇਹ ਛੇ ਹਜ਼ਾਰ ਰੁਪਇਆ ਕਾਲਮ ਕਰਕੇ ਲੱਗਿਆ ਸੀਗਾ ਉਹਨੂੰ। ਇਹਨਾਂ ਦਾ ਪਤਾ ਹੀ ਸੀ ਵੀ ਜੇ ਛੇ ਹਜ਼ਾਰ ਕਾਲਮ ਕਰੀ ਆ ਫਿਰ ਮੈਂ ਦੇਣੇ ਪੈਣਗੇ। ਤੂੰ ਛੇ ਮਹੀਨੇ ਸਾਲ ਬਾਅਦ ਭਾਈ ਇਹਨੂੰ ਭੇਜ ਦੇ।
ਉਹ ਤਾਂ ਬਣਦੇ ਨੇ
ਦਿੰਦਾ ਕਿੱਥੇ ਆ ਜੀ?
ਜੇ ਜ਼ਮਾਨ ਕਰੀਏ ਉਹ ਤਾਂ ਬਣਦੇ ਨੇ ਯਾਰ ਦੇਣੇ, ਉਹ ਤਾਂ ਨੇਚਰਲੀ ਗੱਲ ਆ।
ਉਹ ਕਹਿੰਦਾ ਜਮਾ ਹੋ ਰਹੇ, ਕਿੱਦਾਂ ਦੇ ਜਮਾ ਹੋ ਰਹੇ ਹਲੇ ਉਹ ਦਸ ਸਾਲ ਹੋ ਗਏ।
ਆ ਅੱਠ ਸਾਲ ਹੋ ਗਏ, ਦਸ ਸਾਲ ਹੋ ਗਏ, ਤਾਂ ਵਧੀ ਜਾਣੇ ਨੇ, ਪਈ ਜਾਣੇ ਨੇ ਵਿੱਚ ਜਮਾ ਹੋਈ ਜਾਂਦੇ ਆ ਫਿਰ।
ਕਹਿੰਦਾ ਜਮਾ ਹੋ ਰਹੇ ਨੇ ਉਹ, ਕਿੱਥੇ ਕਿਹੜੇ ਕੰਪਨੀ 'ਚ ਜਮਾ ਹੋ ਰਹੇ ਨੇ ਉਹ?
ਇਹ ਕਿਹਾ ਸੀ ਤੈਨੂੰ,
ਇਹ ਕਹਿੰਦਾ ਤਾਂ ਕਹਿੰਦਾ ਜਮਾ ਹੋ ਰਹੇ ਉਹ।
ਉਹ ਕੰਪਨੀ ਚ ਲਿਆਉਂਦੇ ਕਢਾ ਕੇ ਹੁਣ।
ਨਹੀਂ ਫਿਰ ਇਹ ਵੀ ਤਾਂ ਹੀ ਕੰਮ ਕਰਦਾ ਸੀ ਵੀ ਇਕੱਠੇ ਪੈਸੇ ਮੇਰੇ ਕਿਸੇ ਕੰਮ ਆ
ਹਾਂ ਕੰਮ ਆ
ਇਹੀ ਚੀਜ਼ ਕਰਦਾ
ਜਾਣਗੇ।
ਜਾਣਾ ਇਹੀ
ਸੀ
ਲਾਲਚ ਨੂੰ ਲੱਗਿਆ ਵਾ ਇਹ
ਚੀਜ਼ ਤੇ ਯਾਰ ਕਹਿੰਦਾ ਗਿਆ ਨਹੀਂ।
ਸੰਗਤ ਨੂੰ ਵੀ ਕਵਰ ਕਰਦੇ ਰਹੋ
ਵਿਚਾਰਾ ਵੀ ਮੇਰੇ ਤਾਂ ਜਮਾ ਹੋ ਰਹੇ ਨੇ। ਜੇ ਹੁਣ ਇਕੱਠੇ ਨੂੰ ਕੰਮ ਕਰਕੇ ਪੈਸੇ ਹੀ ਨਾ ਮਿਲਣ ਬੰਦੇ ਨੂੰ, ਫਿਰ
ਮੈਂ ਤਾਂ ਇਮਾਨਦਾਰੀ ਕਰਕੇ ਕੰਮ ਕਰਦਾ ਥਾ ਜੀ।
ਇਹੀ ਚੀਜ਼ ਭਲਵਾਨ।
ਫਾਇਦਾ ਇੱਕ ਮਿੰਟ
ਹਾਂਜੀ, ਇੱਕ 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 ਇੱਕ
ਇਹ ਤਾਂ ਲਾਲਚ ਨੂੰ ਲੱਗਿਆ ਰਿਹਾ ਵੀ ਮੇਰੇ ਪੈਸੇ ਇਕੱਠੇ ਹੋ ਰਹੇ ਨੇ।
ਦੇਖੋ ਇੱਕ ਇੱਕ ਚੀਜ਼ ਹੋਰ ਦੇਖੋ
ਇੱਕ ਜਣਾ ਦੱਸੋ ਜੀ।
ਸਾਰੇ ਮੁੰਡਿਆਂ ਨੂੰ ਵੀ ਕਿਹਾ ਕਰਾਂ, ਮੈਂ ਤਾਂ ਨਹੀਂ ਭੱਜਿਆ ਕਿ ਮੈਂ ਆਪਣੇ ਪੈਸੇ ਲੈ ਕੇ ਜਾਊਂਗਾ, ਨਹੀਂ ਤਾਂ ਭੱਜਣ ਨੂੰ ਭੱਜ ਲੈਂਦਾ।
ਹੈ ਕਰਾਉਣ ਸਾਹਿਬ,
ਇਹਨੇ ਮੈਨੂੰ ਆਹ ਗੱਲ ਕਹੀ ਹੈ ਪਿੱਛੇ ਬੈਠੇ ਨੇ।
ਸਾਨੂੰ ਪਿੰਡ ਨੇ ਬਹੁਤ ਪਿੰਡ ਨੇ ਬਹੁਤ ਜ਼ੋਰ ਲਾ ਲਿਆ, ਕਹਿੰਦਾ ਭੱਜ ਲਿਆ ਉਰੇ ਤੇ, ਮੈਂ ਕਿਹਾ ਨਹੀਂ ਜਾਣਾ ਉਰੇ ਤੇ।
ਇੱਕ ਚੀਜ਼ ਹੋਰ ਦੇਖੋ ਤੁਸੀਂ, ਸਾਰਾ ਨ- ਨਗਰ ਖੜਾ ਸੀ, ਪਹਿਲਾਂ ਵੀ ਪੁੱਛਿਆ। ਇੱਕ ਮਿੰਟ ਤੁਹਾਨੂੰ ਪਤਾ, ਇੱਕ ਤਾਂ ਵਿਚਾਰਾ ਧੀ ਭੈਣ ਦਾ ਸਾਂਝਾ, ਕੋਈ ਲਾਂਭਾ ਨਹੀਂ ਆਇਆ ਪਿੰਡ ਚੋਂ।
ਹਾਂ ਜੀ ਬਿਲਕੁਲ, ਬਿਲਕੁਲ ਕੋਈ ਲਾਂਭਾ ਨਹੀਂ ਹੈ।
ਇਹ ਕਹਿੰਦਾ ਮੈਨੂੰ ਪੁੱਛੋ, ਕਹਿੰਦਾ ਮੈਂ ਘਰਦਿਆਂ ਵਾਂਗ ਰਿਹਾ, ਸਾਰੇ ਪਿੰਡ ਨੇ ਇਹਦੀ ਜ਼ਿੰਮੇਵਾਰੀ ਲਈ ਆ।
ਐਂ ਤਾਂ ਕਹਿੰਦਾ ਸੀ ਵੀ ਪੈਸੇ ਲੈ ਕੇ ਜਾਊਂਗਾ ਮੈਂ,
ਇਹ ਚੀਜ਼ ਦੀ ਗਾਰੰਟੀ ਆ। ਹਾਂ,
ਫਿਰ ਕਹਿੰਦਾ ਬਾਕੀ ਮੈਂ ਇਮਾਨਦਾਰ ਆ। ਜੇ ਵਿਚਾਰਾ ਇਮਾਨਦਾਰੀ ਨਾਲ ਆਪਣਾ ਕੰਮ ਕਰ ਲਿਆ ਤਾਂ ਇਹਦੀ ਮਿਹਨਤ ਇਹਨੂੰ ਮਿਲਣੀ ਚਾਹੀਦੀ ਹੈ।
ਕਹਿੰਦਾ ਸੀ।
ਇੱਕ ਹਫ਼ਤਾ ਹੋ ਗਿਆ ਇਹਦੇ ਇੱਥੇ ਵਿਚਾਰੇ ਦੇ ਸੱਟ ਵੱਜੀ ਦੀ, ਮੇਰੇ ਕੋਲ ਆਇਆ ਰੋਂਦਾ ਵਿਚਾਰਾ। ਇਹ ਪਹਿਲਾਂ ਪਾਣੀ ਪੀਤਾ ਨੇ ਜੋ ਟੂਟੀ ਤੋਂ ਪਾਣੀ ਪੀ ਕੇ ਕਹਿੰਦਾ ਮੈਨੂੰ ਕੁੱਟਿਆ ਮਾਰਿਆ, ਮੈਂ ਤਾਂ ਕਹਿੰਦਾ ਵਗ ਜਾਣਾ ਹੁਣ।
ਅੱਛਾ, ਜਾਂ ਤਾਂ ਇਹਦੇ ਨਾਲ ਕੋਈ ਕਾਲਮ ਨਾ ਹੋਈ ਹੁੰਦੀ ਗੱਲ, ਜੇ ਕਾਲਮ ਇਹੋ ਵੀ ਹੁਣ ਵੀ ਭਾਈ ਮੈਂ ਛੇ ਹਜ਼ਾਰ ਰੁਪਇਆ ਤੈਨੂੰ ਮਹੀਨੇ ਤੇ ਰਹੂੰਗਾ, ਚਲੋ ਉਹਨਾਂ ਨੇ ਦਸ ਕਹਿ ਤਾ, ਉਹ ਦਸ ਵੀ ਆਪਾਂ ਛੱਡ ਦਿੰਦੇ ਆ।
ਹਾਂ, ਕਹਿੰਦਾ ਮੈਂ ਇਹਨਾਂ ਨੂੰ ਵੀਡੀਓ ਪਾਉਣੀ ਹੈ ਜਿਹੜੇ ਲੈ ਕੇ ਜਾਂਦੇ ਨੇ ਉਹਨਾਂ ਨੂੰ। ਹਾਂ
ਆਪਾਂ ਇਹਦੀ ਕਹਿ ਦਿੰਦੇ ਆ ਵੀ ਛੇ ਤਾਂ ਤੈਂ ਕਿਹਾ ਸੀ, ਚਲੋ ਨਾਲ ਗੁੰਗੇ 'ਚ ਕੰਮ ਕਰ ਲਿਆ ਤੈਂ, ਖੇਤ ਜਾਇਆ, ਜਦ ਹੈਗੀ ਉਸੇ ਪਰਿਵਾਰ 'ਚ ਰਹਿਣਾ ਤੂੰ, ਛੇ ਹਜ਼ਾਰ ਦੇ ਹਿਸਾਬ ਨਾਲ ਤਾਂ ਮਿਲਣਾ ਚਾਹੀਦਾ ਪੈਸਾ, ਕਿਉਂ ਜੀ?
ਹੂੰ
ਹਾਂ ਹਾਂ
ਬਿਲਕੁਲ ਬਿਲਕੁਲ, ਛੇ ਹਜ਼ਾਰ ਦਾ ਹਿਸਾਬ ਨਾਲ।
ਛੇ ਹਜ਼ਾਰ ਦੇ
ਠੀਕ ਆ ਕਿ ਨਹੀਂ?
ਪੰਜ ਚੁਹੱਤਰ ਬਣਦਾ ਜੀ, ਪੰਜ ਚੁਹੱਤਰ ਬਣਦਾ ਜੀ।
ਹਿਸਾਬ ਨਾਲ ਦੇਖਿਓ ਕਿੰਨਾ, ਪੰਜ ਲੱਖ ਚੁਹੱਤਰ ਹਜ਼ਾਰ ਰੁਪਏ ਬਣਦਾ ਜੀ।
ਹਾਂ
ਹਾਂ, ਫਿਰ ਉਹ ਦੇਣ
ਇੰਨਾ ਕੁ ਤਾਂ ਮਿਲਣਾ ਚਾਹੀਦਾ ਹੈ।
ਹੁਣ ਆਹ ਕੰਮ ਵੀ ਕਰਾਉਂਦਾ ਥਾ
ਚਲੋ ਚਲੋ ਕੋਈ
ਉਹਦੀਆਂ ਚਾਹੇ ਦੋ ਕਿਸ਼ਤਾਂ ਕਰ ਲੈਣ।
ਜੀ, ਇਹ ਖੇਤਾਂ ਦਾ
ਗੱਲ ਨਹੀਂ, ਹਾਂ ਮੈਂ
ਸਹੀ ਗੱਲ
ਕੰਮ ਵੀ ਕਰਾਉਂਦਾ ਥਾ,
ਸਮਝ ਗਿਆ।
ਹਾਂ, ਦੋ ਕਿਸ਼ਤਾਂ 'ਚ ਬੇਸ਼ੱਕ ਦੇ ਦਿਓ, ਕੋਈ ਗੱਲ ਨਹੀਂ।
ਇਹ ਸਾਰੇ ਦੇਖਣ ਵਾਲੇ ਉਰੇ ਕਰਦਾ ਤਾ
ਜਿਹੜਾ ਮਿਹਨਤਾਂ ਦਾ
ਹਾਂ, ਉਹਦੀ ਦੋ
ਕੰਮ ਕਿ ਨਹੀਂ?
ਬਣਦਾ ਛੇ ਹਜ਼ਾਰ ਦੇ ਹਿਸਾਬ ਨਾਲ ਤਾਂ ਜਾਇਜ਼ ਆ।
ਕਿਸ਼ਤਾਂ ਕਰ, ਹਾਂ ਛੇ ਹਜ਼ਾਰ ਦੇ ਹਿਸਾਬ ਨਾਲ ਉਹਦੀਆਂ ਕਿਸ਼ਤਾਂ ਕਰ ਲੈਣ ਚਾਹੇ ਬਾਈ ਦੋ ਤਿੰਨ,
ਫਿਰ ਸਾਰੇ ਨਗਰ ਭੱਜੀ ਜਾਂਦੇ ਆ, ਠੀਕ ਹੈ ਨਾ?
ਅੱਬਲ ਤਾਂ ਇਹਨਾਂ ਕੋਲ ਇੰਨੇ ਸਾਲ ਲਾਏ ਇਹਨਾਂ ਨੂੰ ਆਪ ਲੱਖ ਖੰਡ ਵੱਧ ਦੇਣਾ ਚਾਹੀਦਾ ਸੀ
ਉਹ ਨਹੀਂ ਭਾਜੀ, ਆਪਾਂ ਕਦੇ ਕੰਮ ਛੱਡਿਆ,
ਵੱਧ ਦੇਣਾ ਚਾਹੀਦਾ ਹੈ
ਬਾਈ, ਇੰਨਾ ਚਿਰ ਕੰਮ ਕਰਤਾ ਬੰਦੇ ਨੇ।
ਉਹਦਾ ਆਪਾਂ ਕੰਮ ਨਹੀਂ ਕੀਤਾ ਇਹਦੇ ਨਾਲ।
ਬਿਲਕੁਲ ਜੀ ਬਿਲਕੁਲ।
ਬੰਦਾ ਟਿਕਦਾ ਕਿਹੜਾ ਯਾਰ, ਅਗਲਾ ਛੇ ਮਹੀਨੇ ਲਾ ਕੇ ਕਹਿੰਦਾ ਬਾਈ ਮੈਂ ਤਾਂ
ਉਹ ਕੋਈ ਘਰੀ ਚ ਮਤਲਬ
ਵੀਰੇ। ਹੁਣ ਜਿਵੇਂ ਇਹ ਬੰਦੇ ਨੂੰ ਨੌਲੇਜ ਆ, ਇਹਦਾ ਪਰਿਵਾਰ ਖਬਰ ਕਿੰਨਾ ਕੁ ਪਰੇਸ਼ਾਨ ਹੋਊਗਾ, ਖਬਰ
ਚੱਲਿਆ, ਮੈਂ ਲਾ ਕੇ ਆਉਣਾ।
ਬੇਬੀ ਘਰੀ ਚ ਮਰਬਲੀ ਪੈ ਜਾਂਦੀ ਹੈ ਵਿਚਾਰੇ ਦੀ,
ਉੱਥੇ ਉਹਨੇ ਐਫ ਆਈ ਆਰ ਦਰਜ ਕਰਾਈ ਵੀ ਹੋਵੇ।
ਕੋਈ ਆਪਾਂ ਨੂੰ
ਤਾਂ ਲੱਖਾਂ 'ਚ ਨਿਕਲੇ ਆਉਂਦੇ ਨੇ ਫਿਰ ਘਰ ਤੋਂ।
ਹਾਂਜੀ
ਪਤਾ ਮਿਲੇ ਤੇ ਪਤਾ ਲੱਗਣਾ।
ਹਾਂ,
ਹਾਂ ਹਾਂਜੀ ਬਿਲਕੁਲ।
ਕਿੰਨੇ ਘੰਟੇ ਲਾ ਕੇ ਆਉਣੇ ਨੇ, ਇੰਨੇ ਚਿਰ ਬੰਦਾ ਮਿਲਦਾ ਕਿੱਥੇ ਯਾਰ,
ਅਗਲੇ ਵਾਸਤੇ ਤਾਂ ਮਰੇ ਗਿਆ ਭੈਣ ਚੋ, ਦਸ ਸਾਲ ਹੋ ਗਏ ਗਿਆ।
ਨਹੀਂ ਮਿਲਦਾ ਜੀ, ਨਹੀਂ ਮਿਲਦਾ।
ਨਿਹਾਲੇ ਵੀਰੇ, ਕੀ ਫੈਸਲਾ ਹੋਣਾ ਚਾਹੀਦਾ ਤੁਸੀਂ ਫਿਰ?
ਇੰਨਾ ਬੰਦਾ ਨਹੀਂ ਮਿਲਦਾ। ਅਗਲਾ ਕਹਿੰਦਾ ਮੈਂ ਤਾਂ ਵੀ
ਫੈਸਲਾ ਜੀ ਇਹ ਦੂਜਾ ਤਾਂ ਪੰਚਾਇਤ ਤੇ ਮੋਹਤਬਾਰ ਬੰਦਿਆਂ ਨੂੰ ਚਾਹੀਦਾ ਜੀ ਇਹਦੇ ਹੱਕ ਦੇ ਵਿੱਚ।
ਹਾਂਜੀ ਹਾਂਜੀ ਵੀ
ਗਰੀਬ ਬੰਦਾ ਜੀ, ਇੰਨਾ ਚਿਰ ਕੰਮ ਚੰਮ ਪੱਟ ਕੇ ਤੇ ਕਿਸੇ ਤਨਖਾਹ ਦੇ ਪੈਸੇ ਮੁੱਕਰਨੇ ਜੀ, ਕਿੱਥੇ ਭਰਨਗੇ?
ਬਿਲਕੁਲ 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 ਦੇਣ ਦਾ ਹੱਕ ਆ ਜੀ, ਬਿਲਕੁਲ।
ਦੇਣੇ ਦੇਣ ਦਾ ਹੱਕ ਆ ਜੀ।
ਤੂੰ ਫੇਰ ਆ ਜੀ ਸਾਡੇ ਕੋਲ, ਸਮਾਂ ਲੱਖ ਖੰਡ ਵੱਧ ਲੈ।
ਇੱਕ ਨਾ ਸਾਰੇ ਵੀਰਾਂ ਨੂੰ ਬੋਲੀ ਇੱਕ ਇੱਕ ਜਾਣਾ ਦੱਸੇ ਨਾ, ਫਿਰ ਗੱਲ ਸਮਝ ਵੀ ਲੱਗਦੀ ਹੈ ਜੀ।
ਇੰਨਾ ਚਿਰ ਕੱਟਿਆ ਵਾ, ਅਗਲਾ ਕਹਿੰਦਾ ਵੀ ਕੋਈ ਨਹੀਂ ਭਾਈ, ਠੀਕ ਹੈ।
ਮਾਰ ਵੀ ਉਹ ਪੈਂਦੀ ਤੇ ਇਹਨੂੰ ਬੱਖੀਆਂ 'ਚ ਲੱਤਾਂ ਪੈਂਦੀਆਂ ਸਿੱਧੇ, ਜੇ ਗੋਲੀ ਬੰਦੂਕ ਜਾਏ ਨਹੀਂ ਚੱਲਦੀ, ਐ ਐਂ ਚੱਲਦੀਆਂ ਨੇ।
ਆਏ ਹਾਏ, ਹੋਰ ਬੱਖੀਆਂ 'ਚ ਲੱਤ ਮਾਰਦੇ
ਹਾਂ,
ਮਾਰਦਾ ਨਾ ਲੱਤਾਂ ਪੂਰੀਆਂ, ਮਾਰਦਾ ਥਾ ਲੱਤਾਂ, ਲੱਤਾਂ ਮਾਰਦਾ ਥਾ, ਇੱਥੇ ਮਾਰਦਾ ਥਾ।
ਹੈਂ ਵੀਰੇ? ਦੇਖੇ ਮੁੜ ਜਾ, ਕਿੱਥੇ ਮਾਰਦੇ ਤੇ ਲੱਤ?
ਰਾਤ ਨੂੰ ਡੰਡਾ ਰੱਖਿਆ ਐਡਾ ਮੋਟਾ, ਉਦਾਂ ਹੀ ਕੰਮ ਨਹੀਂ ਕਰਦਾ ਇਹ।
ਕਾਤੋਂ ਮਾਰ ਕਾਤੋਂ ਮਾਰਦਾ ਸੀ? ਜੇ ਕੰਮ ਇੰਨਾ ਕਰਾਇਆ ਫਿਰ ਉਹਦੀ ਮਿਹਨਤ ਤਾਂ ਤੇਰੀ ਬਣਦੀ ਆ ਹੁਣ।
ਫਿਰ ਕੁੱਟਦਾ ਵੀ ਹੈ ਥਾ।
ਕੁੱਟਦੇ ਵੀ ਪੈਸੇ ਲੈਣੇ।
ਨਹੀਂ ਚਲੋ ਜੇ ਕੁੱਟਦਾ ਤਾਂ ਫਿਰ ਕਾਰਵਾਈ ਵੀ ਹੋ ਸਕਦੀ ਹੈ ਵੀਰੇ,
ਲੱਖ ਖੰਡ ਰੁਪਏ ਦਾ ਵਿਚਾਰ ਨੂੰ ਕੁੱਟਦਾ ਵੀ ਚਾਹੀਦਾ ਇਹਨੂੰ।
ਆਹੋ, ਹੋਣੀ ਚਾਹੀਦੀ ਕਾਰਵਾਈ।
ਖੁਦ ਮੰਨਦਾ। ਮਿਹਨਤ ਤਾਂ ਯਾਰ ਬੰਦੇ ਦੀ ਮਿਲਣੀ ਚਾਹੀਦੀ ਹੈ, ਇਹਦਾ ਇਹਦਾ ਹਿਰਦਾ ਫਿਰ ਬਦਦੁਆ ਵੀ ਦਊਗਾ ਵੀਰੇ ਯਾਰ।
ਬਿਲਕੁਲ
ਕਿਆ
ਦਊਗਾ ਜੀ।
ਬਿਲਕੁਲ।
ਤੁਸੀਂ ਮੰਨਦੇ ਹੋ ਮੇਰੀ ਗੱਲ ਯਾਰ? ਹਨਾ?
ਨਾਲ ਸਾਲੀਆਂ ਸਾਨੂੰ ਵੀ ਲੱਗਣੀਆਂ ਨਾਲ ਪਿੰਡ ਵਾਲਿਆਂ ਨੂੰ ਵੀ ਲੱਗਣੀਆਂ।
ਹਾਂਜੀ, ਨਹੀਂ ਬਿਲਕੁਲ, ਇਹ ਤਾਂ ਆਪਾਂ ਸਾਰੇ ਕਾਮਨ ਜੀ ਗੱਲ ਆ ਵੀਰੇ, ਸਾਰੇ ਭਰਾ ਆਪਾਂ ਹਨਾ। ਅਸੀਂ ਤਾਂ ਅਸੀਂ ਸੰਗਤ ਜੀ ਇੱਕ ਗੱਲ ਹੋਰ ਆ ਜੀ, ਅਸੀਂ ਖੁਦ ਸਾਡਾ ਇਹ ਗਵਾਂਢੀ ਪਿੰਡੇ ਮੰਨ ਲਓ ਵੀਹ ਕੁ ਕਿਲੋਮੀਟਰ ਦੂਰ ਆ ਲਚਕਾਣੀ ਪਿੰਡ ਤੋਂ, ਅਸੀਂ ਖੁਦ ਪਹਿਲਾਂ ਉਹਨਾਂ ਦੇ ਘਰੇ ਨਹੀਂ ਗਏ ਜਾ ਕੇ ਜਾ ਕੇ ਉਹ ਕਹੀਏ ਖੜਦੂ ਖੜਾ ਪਾਈਏ ਵੀ ਆਹ ਕਰਦੀ ਵਾਹ ਕਰਦੀ, ਨਹੀਂ ਜੀ।
ਹਾਂ ਜੀ ਹਾਂ, ਕੋਈ ਦੂਰ ਨਹੀਂ ਹੈ।
ਅਸੀਂ ਸਰਪੰਚ ਸਾਹਿਬ ਦੇ ਘਰੇ ਆਏ ਜੀ, ਭਾਈ ਤੁਹਾਡੇ ਪਿੰਡ ਦਾ ਬੰਦਾ, ਉਹਦੀ ਆਹ ਵੀਡੀਓ ਸਾਡੇ ਕੋਲ ਆਹ ਪ੍ਰੂਫ ਨੇ, ਆਹ ਬੰਦਾ ਤੰਗ ਆ ਵੀ ਸਾਡੀ ਮਦਦ ਕਰੋ, ਉਹਦੀ ਜਿਹੜੀ ਮਿਹਨਤ ਨਾਲ ਦਬਾ ਕੇ ਉਹਨੂੰ ਪਿੰਡ ਭੇਜੀ ਆਪਾਂ, ਉਹਦੇ ਪਰਿਵਾਰ 'ਚ ਭੇਜੀਏ। ਤੇ ਸਰਪੰਚ ਸਾਹਿਬ ਨੇ ਸਾਡੀ ਗੱਲ ਸਮਝ ਕੇ ਨਗਰ ਨਿਵਾਸੀਆਂ ਨੇ ਮਦਦ ਵੀ ਕੀਤੀ। ਪਰ ਹੁਣ ਉਹ ਬਾਈ ਅੜਿਆ ਪਿਆ, ਕਹਿੰਦਾ ਮੈਂ ਨਾ ਤਾਂ ਵੀਡੀਓ ਸਾਹਮਣੇ ਆਉਣਾ, ਨਾ ਮੈਂ ਇਹਦੇ ਪੈਸੇ ਦੇਣੇ ਨੇ।
ਵੀਡੀਓ ਲਓ ਉਹਦੀ, ਵੀਡੀਓ ਲਓ, ਵੀਡੀਓ ਠੋਕੋ
ਆਹ ਦੇਖੋ,
ਬਿਲਕੁਲ, ਤੂੰ ਕਹਿ ਦੱਸ ਜੋ ਵੀ ਹੈ।
ਉਹਦੀ। ਹਾਂ, ਲਓ ਲਓ ਵੀਡੀਓ। ਹਾਂ ਹਾਂ
ਦੱਸ ਕਿੰਨੇ ਪੈ ਕੀ ਚਾਹਣਾ ਵੀਰੇ ਹੋਰ?
ਹਾਂ ਮੈਂ ਪੈਸੇ ਚਾਹੁੰਦਾ, ਔਰ ਕੁਛ ਨਹੀਂ ਚਾਹੁੰਦਾ, ਬਸ ਕੱਲ ਗੱਲ ਖਤਮ ਹੈ।
ਕੁੱਟਮਾਰ ਕਰਦੇ ਸੀ, ਅੱਛਾ ਹੋਰ? ਬਿਲਕੁਲ ਆਪਣੀ ਤੂੰ ਪੈਸੇ ਮੰਗ ਕਾਹਦੇ ਰਿਹਾ?
ਹਾਂ, ਮੈਂ ਆਪਣੇ ਕੱਪ ਘਰਾਂ ਨੂੰ, ਆਪਣੀ ਮਾਂ ਨੂੰ ਦਊਂਗਾ, ਜਿਹੜੀ ਬੁੜੀ ਮਾਂ ਨੇ ਮੈਨੂੰ ਘੱਲਿਆ ਤਾ ਉੱਤੇ ਤੇ ਮੈਨੂੰ ਪੈਸੇ ਲਿਆ ਕਮਾ ਕੇ।
ਆਪਦੀ ਆਪਦੀ ਹੀ ਮੰਗ ਰਿਹਾ। ਹਾਂ ਹੂੰ ਬਿਲਕੁਲ
ਹਾਂ, ਤਾਂ ਤੇਰਾ ਕੁਛ ਹਿੱਲਾ ਪਾਣੀ ਕਰੂੰਗੀ ਮੈਂ।
ਬਿਲਕੁਲ।
ਹਾਂ, ਜ਼ੋਰ ਲਾ ਲਿਆ ਸਾਰੇ ਪਿੰਡ ਨੇ, ਕਹਿੰਦਾ ਇਹਨੂੰ ਨਾ ਕੁੱਟਿਆ ਕਰ, ਪਰ ਇਹ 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 ਬੰਦਾ ਇਹੋ ਜਿਹਾ ਰਾਖਸ਼ ਬੰਦਾ ਹੈ, ਕਿਸੇ ਦੀ ਸੁਣਦਾ ਨਹੀਂ ਹੈ।
ਹੂੰ ਜੀ ਯਾਰ ਤੁਸੀਂ ਸਾਹਮਣੇ ਨਾਮ ਬੋਲਿਓ ਕੋਈ ਨਾ, ਸਿਰ ਮਾਰ ਦਿਓ, ਮੈਂ ਇੱਥੇ ਹੀ ਸਮਝ ਜੂ।
ਸਾਰਿਆਂ ਨਾਲ ਸਾਰਿਆਂ ਨਾਲ ਸਾਰਿਆਂ ਨਾਲ ਇਹਦਾ ਵਿਰੋਧ ਹੈ।
ਸੱਚ ਹੈ ਜੀ ਗੱਲ? ਸੱਚ ਆ ਜੀ। ਅੱਛਾ
ਹਾਂ, ਕਹਿੰਦਾ ਸਾਰਿਆਂ ਨਾਲ ਇਹਦਾ ਵਿਰੋਧ ਹੈ, ਸਾਰੇ ਬੰਦਿਆਂ ਨਾਲ।
ਹਾਂਜੀ।
ਮੈਂ ਕਿਹਾ ਤੈਨੂੰ ਵਿਰੋਧ ਕਾਹਦਾ ਹੈ? ਕਹਿੰਦਾ ਮੈਨੂੰ ਚੰਗੇ ਨਹੀਂ ਲੱਗਦੇ। ਦੱਸ, ਮੈਂ ਮੈਂ ਵੀ ਤਾਂ ਰਹਿੰਦਾ ਹੀ ਥਾ ਉਰੇ।
ਨਹੀਂ ਕੁੱਟਮਾਰ ਵਾਸਤੇ ਤੈਨੇ ਕਿਹਾ ਸੀ ਕਾਫੀ ਬੰਦੇ ਨੇ ਵੀ ਕੁੱਟ।